ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਬਹੁਤ ਸੋਹਣੀ ਪਰਿਵਾਰਕ ਕਹਾਣੀ ਦੇ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਰਮਨ ਆਪਣੇ ਸਹੁਰੇ ਘਰ ਵਿਆਹ ਕੇ ਜਾਂਦੀ ਆ ਤੇ ਉਹਦਾ ਸਹੁਰਾ ਪਰਿਵਾਰ ਬਹੁਤ ਵਧੀਆ ਸੁਭਾਅ ਦਾ ਹੁੰਦਾ। ਰਮਨ ਹੋਰੀਆਂ ਦੋ ਭੈਣਾਂ ਤੇ ਉਹਨਾਂ ਦੀ ਮਾਂ ਦੀ ਮੌਤ ਹੋਈ ਵੀ ਆ। ਹੁਣ ਰਮਨ ਦੇ ਘਰ ਵਿੱਚ ਉਹਦੀ ਭੈਣ, ਛੋਟੀ ਭੈਣ ਤੇ ਉਹਦੇ ਪਾਪਾ ਰਹਿ ਜਾਂਦੇ ਆ। ਤੇ ਰਮਨ ਜਦੋਂ ਵੀ ਆਪਣੇ ਸਹੁਰਿਆਂ ਤੋਂ ਪੇਕੇ ਜਾਂਦੀ ਆ ਤਾਂ ਆਪਣੇ ਪਾਪਾ ਨੂੰ ਕਹਿੰਦੀ ਆ ਕਿ ਮੇਰਾ ਸਹੁਰਾ ਪਰਿਵਾਰ ਬਹੁਤ ਵਧੀਆ। ਇਹ ਸੁਣ ਕੇ ਰਮਨ ਦੇ ਪਾਪਾ ਨੂੰ ਬਹੁਤ ਖੁਸ਼ੀ ਹੁੰਦੀ ਆ, ਕਿਉਂਕਿ ਇੱਕ ਪਿਓ ਇਹੀ ਚਾਹੁੰਦਾ ਹੁੰਦਾ ਕਿ ਮੇਰੀ ਧੀ ਵਿਆਹ ਤੋਂ ਬਾਅਦ ਸਹੁਰੇ ਘਰ ਸੁਖੀ ਰਹੇ। ਰਮਨ ਦੀ ਨਣਦ ਹੁੰਦੀ ਆ, ਜਿਹਦਾ ਵਿਆਹ ਥੋੜ੍ਹਾ ਟਾਈਮ ਪਹਿਲਾਂ ਹੀ ਹੋਇਆ ਹੁੰਦਾ ਰਮਨ ਦੇ ਵਿਆਹ ਤੋਂ। ਚਲੋ ਉਹ ਆਪਣੇ ਪੇਕੇ ਘਰ ਆਉਂਦੀ ਰਹਿੰਦੀ ਆ, ਵਧੀਆ ਜੀਅ ਲੱਗਿਆ ਰਹਿੰਦਾ। ਇਸੇ ਤਰ੍ਹਾਂ ਜ਼ਿੰਦਗੀ ਆ ਜਿਹੜੀ ਉਹ ਲੰਘਦੀ ਰਹਿੰਦੀ ਆ। ਤੇ ਹੁਣ ਨਾ ਜਿਹੜੀ ਰਮਨ ਦੀ ਨਣਦ ਆ ਉਹ ਪ੍ਰੈਗਨੈਂਟ ਹੁੰਦੀ ਆ ਤੇ ਉਹਦੇ ਬੱਚਾ ਹੋਣ ਵਾਲਾ ਹੁੰਦਾ। ਚਲੋ ਰਮਨ ਦੀ ਜੋ ਸੱਸ ਆ ਉਹ ਕਹਿੰਦੀ ਆ ਆਪਦੇ ਪੁੱਤ ਨੂੰ ਵੀ ਆਪਣੀ ਕੁੜੀ ਨੂੰ ਲੈ ਆ, ਉਹ ਤੋਂ ਜ਼ਿਆਦਾ ਕੰਮ ਨਹੀਂ ਹੁੰਦਾ। ਉਹਦੀ ਸੱਸ ਉਹਦੇ ਤੋਂ ਸਾਰਾ ਦਿਨ ਕੰਮ ਭਾਲਦੀ ਆ ਤੇ ਉਹਨੂੰ ਰੈਸਟ ਦੀ ਲੋੜ ਆ। ਚਲੋ ਰਮਨ ਆ ਜਿਹੜੀ ਉਹ ਵੀ ਆਪਦੇ ਘਰ ਵਾਲੇ ਨੂੰ ਕਹਿੰਦੀ ਆ ਵੀ ਇਸ ਟਾਈਮ ਔਰਤਾਂ ਨੂੰ ਜ਼ਿਆਦਾ ਕੇਅਰ ਦੀ ਲੋੜ ਹੁੰਦੀ ਆ, ਚੱਲ ਤੁਸੀਂ ਐਂ ਕਰੋ, ਜੇ ਉਹਦੇ ਸਹੁਰੇ ਤੋਰ ਦੇਣਗੇ ਤਾਂ ਦੀਦੀ ਨੂੰ ਇੱਥੇ ਲਿਆਓ। ਚਲੋ ਭਈ ਰਮਨ ਦਾ ਜਿਹੜਾ ਘਰ ਵਾਲਾ ਉਹ ਆਪਣੀ ਭੈਣ ਨੂੰ ਲੈ ਆਉਂਦਾ। ਅੱਗੋਂ ਉਹਦੀ ਭੈਣ ਦੀ ਸੱਸ ਆ ਜਿਹੜੀ ਉਹ ਹੱਸ ਕੇ ਆਪਣੀ ਨੂੰਹ ਨੂੰ ਤੋਰ ਦਿੰਦੀ ਆ ਤੇ ਆਉਣ ਵੇਲੇ ਉਹ ਇਹ ਕਹਿੰਦੀ ਆ ਕਿ ਪੁੱਤ ਊਂ ਤਾਂ ਤੇਰੀ ਮਰਜ਼ੀ ਆ, ਚੱਲ ਲੈ ਜਾ ਵੀ, ਪਰ ਇੱਥੇ ਵੀ ਇਹਨੂੰ ਕੋਈ ਬਾਹਲੀ ਔਖ ਨਹੀਂ ਸੀਗੀ। ਤੇ ਉਹਦਾ ਭਰਾ ਕਹਿੰਦਾ ਵੀ ਕੋਈ ਗੱਲ ਨਹੀਂ ਮਾਸੀ ਜੀ, ਵੀ ਅਸੀਂ ਲੈ ਜਾਂਦੇ ਹਾਂ ਹਨਾ, ਵੀ ਪਹਿਲਾਂ ਜਾਪਾ ਚਲੋ ਪੇਕੇ ਹੀ ਕਰਵਾ ਦਿੰਦੇ ਹੁੰਦੇ ਆ, ਕੋਈ ਗੱਲ ਨਹੀਂ, ਸਾਨੂੰ ਵੀ ਓਨਾ ਹੀ ਚਾਅ ਗਾ। ਚਲੋ ਰਮਨ ਦੀ ਨਣਦ ਆ ਜਿਹੜੀ ਉਹ ਆ ਜਾਂਦੀ ਆ। ਰਮਨ ਦੀ ਨਣਦ ਨੂੰ ਹਜੇ 6ਵਾਂ ਮਹੀਨਾ ਲੱਗਿਆ ਹੁੰਦਾ ਤੇ ਉਹ ਉਦੋਂ ਹੀ ਆ ਜਾਂਦੀ ਆ। ਚਲੋ ਇੱਥੇ ਰਹਿੰਦੀ ਆ ਤੇ ਰਮਨ ਦੀ ਜੋ ਸੱਸ ਆ ਆਪਣੀ ਧੀ ਦਾ ਬਹੁਤ ਖਿਆਲ ਰੱਖਦੀ ਆ। ਖਾਣ ਪੀਣ ਨੂੰ ਵਧੀਆ ਚੰਗੇ ਫਰੂਟ, ਡਰਾਈ ਫਰੂਟ, ਉਹਨੂੰ ਕੋਈ ਕੰਮ ਨਹੀਂ ਕਰਨ ਦਿੰਦੇ। ਕਦੇ ਕਦੇ ਰਮਨ ਕਹਿ ਦਿੰਦੀ ਕਿ ਦੀਦੀ ਜਦੋਂ ਤੁਹਾਨੂੰ ਕੋਈ ਦਿੱਕਤ ਨਹੀਂ ਹੈਗੀ ਤੁਸੀਂ ਨਾ ਵਾਕ ਕਰਿਆ ਕਰੋ ਥੋੜ੍ਹਾ ਬਹੁਤਾ, ਵੀ ਨਹੀਂ ਤਾਂ ਜੇ ਊਂ ਵਾਕ ਨਹੀਂ ਹੁੰਦੀ ਤਾਂ ਤੁਸੀਂ ਝਾੜੂ ਲੈ ਲਿਆ ਕਰੋ ਤੇ ਵਿਹੜੇ 'ਚ ਝਾੜੂ ਲਾ ਲਿਆ ਕਰੋ। ਤਾਂ ਰਮਨ ਦੀ ਸੱਸ ਕਹਿੰਦੀ ਵੀ ਮੇਰੀ ਧੀ ਜਣੇਪੇ ਦੀ ਹਾਲਤ ਵਿੱਚ ਕੋਈ ਕੰਮ ਨਹੀਂ ਕਰੂਗੀ, ਜਦੋਂ ਇਹਦੀ ਡਿਲੀਵਰੀ ਹੋਊਗੀ ਉਦੋਂ ਬਾਅਦ ਵੀ ਇਹ 3 ਮਹੀਨੇ ਬੈੱਡ ਰੈਸਟ ਰੱਖੂਗੀ, ਮੇਰੀ ਧੀ ਨੂੰ ਬਹੁਤੀਆਂ ਮੱਤਾਂ ਦੇਣ ਦੀ ਲੋੜ ਨਹੀਂ। ਇਹ ਗੱਲ ਚਲੋ ਰਮਨ ਨੂੰ ਚੰਗੀ ਨਾ ਲੱਗੀ। ਰਮਨ ਨੇ ਕਿਹਾ ਵੀ ਨਹੀਂ ਮੰਮੀ, ਮੇਰਾ ਉਹ ਮਤਲਬ ਨਹੀਂ ਸੀ, ਮੈਂ ਤਾਂ ਵੈਸੇ ਹੀ ਕਹਿਣੀ ਆ ਕਿ ਨਹੀਂ ਹੈ ਨਾ ਫਿਰ ਵੱਡਾ ਆਪਰੇਸ਼ਨ ਹੋ ਜਾਂਦਾ ਵੀ ਫਿਰ ਉਸ ਤੋਂ ਬਾਅਦ 6 ਮਹੀਨੇ ਤੱਕ ਫਿਰ ਮਤਲਬ ਹੈ ਨਾ ਰੈਸਟ ਰੱਖਣੀ ਪੈਂਦੀ ਆ, ਨਾਲੇ ਇਹ ਆ ਵੱਡੇ ਆਪਰੇਸ਼ਨ ਨਾਲ ਸਰੀਰ ਆ ਜਿਹੜਾ ਉਹੋ ਜਿਹਾ ਨਹੀਂ ਰਹਿੰਦਾ। ਕਹਿੰਦੀ ਚੱਲ ਕੋਈ ਨਾ, ਤੂੰ ਮੇਰੀ ਧੀ ਨੂੰ ਬਾਹਲੀਆਂ ਮੱਤਾਂ ਨਾ ਦੇ। ਉਸ ਤੋਂ ਬਾਅਦ ਰਮਨ ਨੇ ਸੋਚ ਲਿਆ ਵੀ ਮੈਂ ਆਪਦੀ ਨਣਦ ਨੂੰ ਕੁਛ ਨਹੀਂ ਕਹਿਣਾ। ਜੇ ਰਮਨ ਦੀ ਨਣਦ ਕੋਈ ਕੰਮ ਕਰਨ ਵੀ ਲੱਗਦੀ ਤਾਂ ਉਹਦੀ ਸੱਸ, ਰਮਨ ਦੀ ਸੱਸ ਮਤਲਬ ਆਪਦੀ ਧੀ ਨੂੰ ਟੋਕ ਦਿੰਦੀ ਵੀ ਤੂੰ ਕੋਈ ਕੰਮ ਨਹੀਂ ਕਰਨਾ।
ਚਲੋ ਭਾਈ, ਜੋ ਰਮਨ ਦੀ ਨਣਦ ਦੇ ਜਿਹੜੇ ਮਹੀਨੇ ਆ ਉਹ ਪੂਰੇ ਹੋ ਜਾਂਦੇ ਆ, ਡਿਲੀਵਰੀ ਦਾ ਸਮਾਂ ਆਉਂਦਾ, ਉਹਦੇ ਜਣੇਪਾ ਪੀੜਾਂ ਉੱਠਦੀਆਂ, ਉਹਨੂੰ ਹਸਪਤਾਲ ਲਿਜਾਇਆ ਜਾਂਦਾ। ਪਰ ਉਹਨੇ ਬਹੁਤ ਟਾਈਮ ਪਹਿਲਾਂ ਕੰਮ ਛੱਡਤਾ ਸੀ, ਜਿਸ ਕਰਕੇ ਬੱਚੇ ਦਾ ਬਰਥ ਸੀ ਉਹ ਹੋ ਨਹੀਂ ਰਿਹਾ ਸੀ। ਇੱਕ ਦਿਨ ਤੇ ਪੂਰੀ ਇੱਕ ਰਾਤ ਉਹ ਹਸਪਤਾਲ ਦੇ ਵਿੱਚ ਜਣੇਪਾ ਪੀੜਾਂ ਨਾਲ ਕਰਾਹੁੰਦੀ ਰਹਿੰਦੀ ਆ, ਪਰ ਡਾਕਟਰ ਆ ਜਿਹੜੇ ਉਹ ਐਂਡ ਤੇ ਕਹਿ ਦਿੰਦੇ ਆ ਵੀ ਬੱਚਾ ਜਨਮ ਨਹੀਂ ਲੈ ਰਿਹਾ, ਇਸ ਲਈ ਸਜੇਰੀਅਨ ਕਰਨਾ ਪਊਗਾ। ਚਲੋ ਰਮਨ ਦੀ ਨਣਦ ਦਾ ਵੱਡਾ ਆਪਰੇਸ਼ਨ ਹੋ ਜਾਂਦਾ। ਫਿਰ ਰਮਨ ਦੀ ਸੱਸ ਆ ਹਨਾ ਕਹਿੰਦੀ ਆ, ਲੈ ਮੇਰੀ ਧੀ ਦਾ ਤਾਂ ਵੱਡਾ ਆਪਰੇਸ਼ਨ ਹੋ ਗਿਆ, ਹੁਣ ਤਾਂ ਮੇਰੀ ਧੀ ਵੱਜੋ ਰੱਤੀ ਹੋ ਗਈ, ਉਹੋ ਜਿਹਾ ਕੰਮ ਨਹੀਂ ਹੋਣਾ। ਤੇ ਉਹਦੇ ਹੋਈ ਵੀ ਬੇਟੀ ਸੀ। ਇਸ ਗੱਲ ਦਾ ਵੀ ਉਹਦੀ ਮਾਂ ਨੇ ਬਹੁਤ ਸੋਗ ਮਨਾਇਆ। ਚਲੋ ਰਮਨ ਦੀ ਜਿਹੜੀ ਨਣਦ ਆ ਉਹਦਾ ਨਾਮ ਪ੍ਰੀਤ ਸੀ। ਪ੍ਰੀਤ ਦੇ ਸਹੁਰੇ ਆ ਜਿਹੜੇ ਉਹ ਕੁੜੀ ਨੂੰ ਦੇਖਣ ਆਉਂਦੇ ਆ, ਉਹਨਾਂ ਨੂੰ ਕੋਈ ਐਂ ਅਫਸੋਸ ਨਹੀਂ ਹੁੰਦਾ ਵੀ ਸਾਡੀ ਨੂੰਹ ਦੇ ਕੁੜੀ ਹੋਈ ਆ। ਤੇ ਉਸ ਤੋਂ ਬਾਅਦ ਹਸਪਤਾਲ ਦਾ ਜੋ ਬਿੱਲ ਹੁੰਦਾ ਉਹ ਪ੍ਰੀਤ ਦੇ ਸਹੁਰੇ ਹੀ ਦੇ ਕੇ ਜਾਂਦੇ ਆ। ਪ੍ਰੀਤ ਦਾ ਜੋ ਭਰਾ ਹੁੰਦਾ ਰਮਨ ਦੇ ਘਰ ਵਾਲਾ, ਉਹ ਕਹਿੰਦਾ ਮਾਸੀ ਜੀ ਤੁਸੀਂ ਕਿਉਂ ਪੈਸੇ ਦਿੰਦੇ ਹੋ ਹਨਾ, ਹਸਪਤਾਲ 'ਚ ਅਸੀਂ ਲੈ ਕੇ ਆਏ ਸੀ ਵੀ ਅਸੀਂ ਪੇ ਕਰਾਂਗੇ। ਉਹ ਕਹਿੰਦੀ ਨਹੀਂ ਪੁੱਤ, ਇੰਨਾ ਹੀ ਬਹੁਤ ਆ, ਤੁਸੀਂ ਹਨਾ ਇਹਨੂੰ ਸਾਂਭ ਸੰਭਾਲ ਰਹੇ ਹੋ, ਵੀ ਅੰਸ਼ ਤਾਂ ਸਾਡੀ ਪੈਦਾ ਹੋਈ ਹੈ ਇਹਦੀ ਕੁੱਖ 'ਚੋਂ, ਵੀ ਅਸੀਂ ਹੀ ਪੈਸੇ ਦੇਵਾਂਗੇ। ਚਲੋ ਬਿੱਲ ਪੇ ਕਰ ਦਿੰਦੇ ਆ। ਉਸ ਤੋਂ ਬਾਅਦ ਰਮਨ ਦੀ ਜਿਹੜੀ ਨਣਦ ਆ ਪ੍ਰੀਤ, ਉਹਨੂੰ 2-3 ਦਿਨ ਹਸਪਤਾਲ 'ਚ ਰੱਖਣ ਤੋਂ ਬਾਅਦ ਛੁੱਟੀ ਦੇ ਦਿੱਤੀ ਜਾਂਦੀ ਆ। ਜਦੋਂ ਘਰ ਲਿਆਂਦਾ ਜਾਂਦਾ ਤਾਂ ਫਿਰ ਵੀ ਪ੍ਰੀਤ ਦੀ ਮਾਂ ਜਿਹੜੀ ਆਪਣੀ ਧੀ ਨੂੰ ਬੈਠਣ ਉੱਠਣ ਨਹੀਂ ਜ਼ਿਆਦਾ ਦਿੰਦੀ, ਉਹਨੂੰ ਕਹਿੰਦੀ ਆ ਵੀ ਹਾਏ ਤੇਰਾ ਵੱਡਾ ਆਪਰੇਸ਼ਨ ਹੋਇਆ। ਚਲੋ ਇਹ ਸਮਾਂ ਜਿਹੜਾ 3 ਮਹੀਨੇ ਦਾ ਸਮਾਂ ਲੰਘ ਜਾਂਦਾ, ਪ੍ਰੀਤ ਦੀ ਬੇਟੀ 3 ਮਹੀਨਿਆਂ ਦੀ ਹੋ ਜਾਂਦੀ ਆ। ਤੇ ਹੁਣ ਪ੍ਰੀਤ ਦੇ ਘਰ ਵਾਲਾ ਜਿਹੜਾ ਉਹ ਪ੍ਰੀਤ ਨੂੰ ਲੈਣ ਆਉਂਦਾ, ਪਰ ਪ੍ਰੀਤ ਦੀ ਮਾਂ ਕਹਿੰਦੀ ਵੀ ਮੈਂ ਆਪਣੀ ਕੁੜੀ ਨਹੀਂ ਭੇਜਣੀ 6 ਮਹੀਨੇ ਤੱਕ, ਜਦੋਂ ਦੀ ਕੁੜੀ 6 ਮਹੀਨੇ ਦੀ ਨਹੀਂ ਹੁੰਦੀ ਉਦੋਂ ਭੇਜੂੰਗੀ, ਉਦੋਂ ਪਹਿਲਾਂ ਨਹੀਂ ਭੇਜਦੀ। ਤੇ ਪ੍ਰੀਤ ਆ ਜਿਹੜੀ ਉਹ ਵੀ ਆਪਣੇ ਸਹੁਰੇ ਘਰ ਜਾਣਾ ਚਾਹੁੰਦੀ ਹੁੰਦੀ ਆ, ਪਰ ਉਹਦੀ ਮਾਂ ਕਹਿੰਦੀ ਵੀ ਨਹੀਂ ਪੁੱਤ, ਉੱਥੇ ਤੈਨੂੰ ਕੰਮ ਕਰਨਾ ਪਊ, ਡਾਕਟਰ ਨੇ 6 ਮਹੀਨਿਆਂ ਦਾ ਪਰਹੇਜ਼ ਰੱਖਿਆ। ਰਮਨ ਤੋਂ ਫੇਰ ਨਹੀਂ ਰਿਹਾ ਜਾਂਦਾ। ਰਮਨ ਕਹਿੰਦੀ ਮੰਮੀ ਡਾਕਟਰ ਨੇ ਤਾਂ ਇਹ ਕਿਹਾ ਸੀ ਕਿ 3 ਮਹੀਨੇ ਤੁਸੀਂ ਜ਼ਿਆਦਾ ਭਾਰ ਜ਼ੋਰ ਦਾ ਕੰਮ ਨਹੀਂ ਕਰਨਾ, ਵੀ ਪਹਿਲਾਂ ਜ਼ਿਆਦਾ ਪਰਹੇਜ਼ ਹੁੰਦੇ ਸੀ, ਵੀ ਹੁਣ ਤਾਂ ਜਿਹੜੇ ਸਜੇਰੀਅਨ ਹੁੰਦੇ ਆ ਉਹਦੇ ਟੈਂਕੇ ਆ ਜਿਹੜੇ ਵੀ ਉਹ ਪ੍ਰੈਸ ਨਾਲ ਹੀ ਹਨਾ ਜਿਹੜਾ ਉਹ ਕਰਦੇ ਆ, ਵੀ ਹੁਣ ਕਿਹੜਾ ਉਹ ਦੂਸਰੇ ਟੈਂਕੇ ਆ ਵੀ ਉਹ ਟੁੱਟ ਜਾਣਗੇ, ਵੈਸੇ ਵੀ 3 ਮਹੀਨੇ ਤਾਂ ਬਹੁਤ ਹੁੰਦੇ ਆ, ਵੀ ਚੱਲ ਇੰਨਾ ਜ਼ਰੂਰ ਹੁੰਦਾ ਵੀ ਜ਼ਿਆਦਾ ਭਾਰ ਦਾ ਕੰਮ ਨਾ ਕਰਨਗੇ। ਉਹ ਕਹਿੰਦੀ ਵੀ ਅੱਛਾ ਤੂੰ ਇਹ ਚਾਹੁੰਦੀ ਆ ਵੀ ਮੇਰੀ ਧੀ ਆਪਣੇ ਸਹੁਰੇ ਘਰ ਚਲੀ ਜਾਵੇ। ਉਹ ਕਹਿੰਦੀ ਵੀ ਨਹੀਂ ਮੰਮੀ ਮੈਂ ਬਿਲਕੁਲ ਨਹੀਂ ਚਾਹੁੰਦੀ, ਪਰ ਕਹਿੰਦੀ ਵੀ ਅੱਗੇ ਜਾ ਕੇ ਸਮੱਸਿਆਵਾਂ ਆਉਣਗੀਆਂ, ਵੀ ਦੀਦੀ ਦਾ ਜਿਹੜਾ weight ਆ ਉਹ ਵੱਧ ਜੂਗਾ, ਵੀ ਫਿਰ ਇਹਨਾਂ ਨੂੰ ਜਮ੍ਹਾਂ ਔਖਾ ਹੋ ਜੂ, ਬਾਕੀ ਮੈਨੂੰ ਕੀ ਪ੍ਰੋਬਲਮ ਆ ਹਨਾ, ਰਹਿਣ ਦਿਓ। ਵੀ ਵੈਸੇ ਵੀ ਚਲੋ ਇਹ ਆ ਵੀ ਵੀਰ ਜੀ ਲੈਣ ਆਏ ਆ, ਉਹ ਗੁੱਸਾ ਨਾ ਕਰ ਜਾਣ, ਵੀ ਪਹਿਲਾਂ ਹੀ 4-5 ਮਹੀਨੇ ਹੋ ਗਏ ਸੀ ਦੀਦੀ ਆਈ ਨੂੰ ਤੇ 3 ਮਹੀਨਿਆਂ ਦੀ ਕੁੜੀ ਹੋ ਗਈ, ਵੀ ਇੰਨਾ ਟਾਈਮ ਤਾਂ ਅੱਜ ਕੱਲ੍ਹ ਕੋਈ ਛੱਡਦਾ ਨਹੀਂ। ਤੇ ਚਲੋ ਪ੍ਰੀਤ ਆ ਜਿਹੜੀ ਉਹ ਵੀ ਆਪਣੀ ਮੰਮੀ ਨੂੰ ਕਹਿ ਦਿੰਦੀ ਆ ਵੀ ਨਹੀਂ ਮੰਮੀ ਮੈਂ ਨਹੀਂ ਹੁਣ ਰਹਿਣਾ, ਮੈਂ ਤਾਂ ਜਾਊਂਗੀ। ਫਿਰ ਜਿਹੜੀ ਪ੍ਰੀਤ ਦੀ ਮਾਂ ਚਲੋ ਉਹਦੇ ਕੱਪੜੇ ਪੈਕ ਕਰ ਦਿੰਦੀ ਆ ਤੇ ਪ੍ਰੀਤ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਜਦੋਂ ਉਹ ਜਾਂਦੀ ਆ ਫਿਰ ਵੀ ਪ੍ਰੀਤ ਦੀ ਜੋ ਮਾਂ ਗੀ ਫੋਨ ਤੇ ਉਹਨੂੰ ਕਹਿੰਦੀ ਰਹਿੰਦੀ ਆ ਤੂੰ ਜ਼ਿਆਦਾ ਕੰਮ ਨਾ ਕਰੀਂ, ਤੂੰ ਜ਼ਿਆਦਾ ਕੰਮ ਨਾ ਕਰੀਂ। ਤੇ ਚਲੋ ਇੱਧਰ ਜਿਹੜੀ ਰਮਨ ਹੈਗੀ ਉਹ ਵੀ ਪ੍ਰੈਗਨੈਂਟ ਹੋ ਜਾਂਦੀ ਆ।
ਰਮਨ ਇਹ ਖੁਸ਼ਖਬਰੀ ਆਪਣੀ ਸੱਸ ਨੂੰ ਤੇ ਘਰ ਵਾਲੇ ਨੂੰ ਦਿੰਦੀ ਆ ਤੇ ਚਲੋ ਸਾਰਿਆਂ ਨੂੰ ਖੁਸ਼ੀ ਹੁੰਦੀ ਆ, ਹਨਾ, ਕਿਉਂਕਿ ਰਮਨ ਦੀ ਸੱਸ ਨੂੰ ਛੇਤੀ ਸੀ ਕਿ ਮੇਰੇ ਪੋਤਾ ਹੋਵੇ। ਸਾਰੀਆਂ ਬੁੜੀਆਂ ਨੂੰ ਹੀ ਹੁੰਦਾ, ਜਦੋਂ ਪੁੱਤਰ ਵਿਆਹ ਲਏ ਜਾਂਦੇ ਆ, ਹਨਾ, ਫਿਰ ਇਹ ਹੁੰਦਾ ਵੀ ਚਲੋ ਮੂਲ ਨਾਲੋਂ ਵਿਆਜ ਪਿਆਰਾ, ਵੀ ਪੋਤਾ ਪੋਤੀ ਹੋ ਜੇ। ਪਰ ਰਮਨ ਦੀ ਸੱਸ ਨੂੰ ਇਹ ਸੀ ਵੀ ਮੇਰੇ ਪੋਤਾ ਹੀ ਹੋਵੇ। ਚਲੋ ਰਮਨ ਜਦੋਂ ਉਹਨੂੰ ਤੀਜਾ ਚੌਥਾ ਮਹੀਨਾ ਲੱਗਦਾ ਤੇ ਉਹਨੂੰ ਨਾ ਥੋੜ੍ਹੀ ਬਹੁਤੀ ਦਿੱਕਤ ਆ ਜਾਂਦੀ ਆ, ਤੇ ਡਾਕਟਰ ਆ ਜਿਹੜੇ ਉਹਨੂੰ ਕਹਿੰਦੇ ਆ ਕਿ ਵੀ ਤੁਸੀਂ ਕੰਮ ਜ਼ਿਆਦਾ ਨਹੀਂ ਕਰਨਾ, ਵੀ ਉਂਝ ਤਾਂ ਐਂ ਨਹੀਂ ਛੱਡਣਾ ਨਹੀਂ, ਪਰ ਭਾਰ ਜ਼ੋਰ ਦਾ ਨਹੀਂ ਕਰਨਾ, ਵੀ ਤੁਸੀਂ ਜਦੋਂ ਵੀ ਕੰਮ ਕਰਨਾ ਵਿੱਚ ਵਿੱਚ ਦੀ ਰੈਸਟ ਕਰਦੇ ਰਹਿਣਾ। ਚਲੋ ਰਮਨ ਜਦੋਂ ਇਹ ਗੱਲ ਦੱਸਦੀ ਆ ਤਾਂ ਉਹਦੀ ਸੱਸ ਕਹਿੰਦੀ, ਡਾਕਟਰ ਤਾਂ ਐਵੇਂ ਕਹਿ ਦਿੰਦੇ ਹੁੰਦੇ ਹੈਗੇ, ਕੰਮ ਸਮਾਂ ਕਰਦੇ ਰਹਿਣਾ ਚਾਹੀਦਾ, ਜਣੇਪਾ ਠੀਕ ਹੋ ਜਾਂਦਾ। ਤੇ ਰਮਨ ਆ ਜਿਹੜੀ ਉਹ ਮਨ 'ਚ ਸੋਚਦੀ ਆ ਵੀ ਦੇਖੋ, ਇਹਦੀ ਧੀ ਨੂੰ ਤਾਂ ਕੋਈ ਸਮੱਸਿਆ ਵੀ ਨਹੀਂ ਸੀ, ਵੀ ਉਹਨੂੰ ਤਾਂ ਬੈੱਡ ਤੋਂ ਵੀ ਨਹੀਂ ਉੱਠਣ ਦਿੰਦੀ ਸੀ, ਪਰ ਉਹ ਇਹ ਗੱਲ ਸ਼ੋਅ ਨਹੀਂ ਕਰਦੀ ਸੀ। ਚਲੋ ਰਮਨ ਆ ਜਿਹੜੀ ਉਹ ਕੰਮ ਕਰਦੀ ਰਹਿੰਦੀ ਆ। ਕਾਫੀ ਵਾਰ ਉਹਨੂੰ ਦਿੱਕਤ ਆਈ ਸੀ, ਡਾਕਟਰ ਦੇ ਜਾਣਾ ਪੈਂਦਾ ਸੀ, ਪਰ ਉਹਨੇ ਕੰਮ ਨਹੀਂ ਛੱਡਿਆ ਸੀ, ਕੰਮ ਕਰਦੀ ਰਹੀ। ਚਲੋ ਜਦੋਂ ਉਹਨੂੰ ਸੱਤਵਾਂ ਮਹੀਨਾ ਲੱਗ ਜਾਂਦਾ ਤੇ ਉਸ ਤੋਂ ਬਾਅਦ ਉਹਦੀ ਬੁੱਕਲ ਨਾ ਕਾਫੀ ਭਾਰੀ ਹੋ ਜਾਂਦੀ ਆ, ਉਹਦੇ ਤੋਂ ਇੰਨਾ ਕੰਮ ਨਹੀਂ ਹੁੰਦਾ ਜਿੰਨਾ ਉਹ ਪਹਿਲਾਂ ਕਰ ਸਕਦੀ ਸੀ। ਤੇ ਫਿਰ ਰਮਨ ਦੀ ਸੱਸ ਆ ਜਿਹੜੀ ਉਹਨੂੰ ਕਹਿੰਦੀ ਆ ਵੀ ਦੇਖ ਭਾਈ, ਜਾਂ ਤਾਂ ਕੰਮ ਕਰਿਆ ਕਰ, ਜੇ ਤੇਰੇ ਤੋਂ ਕੰਮ ਨਹੀਂ ਹੁੰਦਾ ਤਾਂ ਤੂੰ ਐਂ ਕਰ, ਆਪਦੀ ਭੈਣ ਨੂੰ ਸੱਦ ਲਾ, ਮੇਰੇ ਤੋਂ ਤਾਂ ਨਹੀਂ ਸਾਰਾ ਕੰਮ ਹੁੰਦਾ। ਉਹ ਕਹਿੰਦੀ ਕਿ ਮੰਮੀ, ਮੇਰੀ ਭੈਣ ਦੇ ਤਾਂ ਪੇਪਰ ਨੇਗੇ, ਪਲੱਸ 2 'ਚ ਉਹ ਪੜ੍ਹਦੀ ਆ, ਵੀ ਉਹ ਹੁਣੀ ਕਿਵੇਂ ਆ ਸਕਦੀ ਆ? ਕਹਿੰਦੀ ਵੀ ਨਾ, ਤੈਨੂੰ ਸੱਦਣਾ ਤਾਂ ਪਊਗਾ, ਮੇਰੇ ਤੋਂ ਇੰਨਾ ਕੰਮ ਨਹੀਂ ਹੁੰਦਾ ਇਕੱਲੀ ਤੋਂ। ਉਹ ਕਹਿੰਦੀ, ਮੰਮੀ, ਕੁਛ ਕੰਮ ਤਾਂ ਮੈਂ ਹੀ ਕਰ ਲੈਂਦੀ ਆ, ਹਨਾ, ਰੋਟੀ ਵਗੈਰਾ ਬਣਾ ਦਿੰਦੀ ਆ, ਬਰਤਨ ਸਾਫ਼ ਕਰ ਦਿੰਦੀ ਆ, ਖੜ੍ਹੀ ਖੜ੍ਹੀ ਝਾੜੂ ਲਾ ਦਿੰਦੀ ਆ, ਵੀ ਚਲੋ ਕੱਪੜੇ ਨਹੀਂ ਧੋਤੇ ਜਾਂਦੇ, ਪੋਚਾ ਨਹੀਂ ਲੱਗਦਾ ਜਾਂ ਹੋਰ ਕੋਈ ਕੰਮ ਨਹੀਂ ਹੁੰਦਾ, ਵੀ ਚਲ ਆਪਾਂ ਕੰਮ ਵਾਲੀ ਰੱਖ ਲੈਂਦੇ ਆ। ਕਹਿੰਦੀ, ਐਂ ਕਿਵੇਂ ਕੰਮ ਵਾਲੀ ਰੱਖ ਲੈਂਦੇ ਹੈਗੇ, ਮੈਂ ਨਹੀਂ ਕਿਸੇ ਤੇ ਭਰੋਸਾ ਕਰਦੀ, ਮੈਂ ਨਹੀਂ ਆਪਦੇ ਘਰ 'ਚ ਕਿਸੇ ਨੂੰ ਵਾੜਦੀ, ਮਾਲਕਣ ਬਣ ਬਣ ਬਹਿ ਜਾਂਦੀਆਂ ਕਹਿੰਦੀ ਕੰਮ ਵਾਲੀਆਂ ਤਾਂ। ਚਲੋ ਰਮਨ ਆ ਜਿਹੜੀ ਚੁੱਪ ਹੋ ਜਾਂਦੀ ਆ। ਉਹ ਆਪਦੇ ਘਰ ਵਾਲੇ ਜੱਗੀ ਨੂੰ ਕਹਿੰਦੀ ਆ ਕਿ ਜੱਗੀ, ਵੀ ਮੇਰੇ ਤੋਂ ਓਨਾ ਕੰਮ ਨਹੀਂ ਹੁੰਦਾ, ਵੀ ਮੰਮੀ ਇਸ ਗੱਲ ਦਾ ਇਤਰਾਜ਼ ਕਰਦੇ ਆ, ਵੀ ਮੰਮੀ ਮੈਨੂੰ ਕਹਿੰਦੇ ਆ ਵੀ ਛੋਟੀ ਨੂੰ ਬੁਲਾ ਲਾ, ਵੀ ਛੋਟੀ ਦੇ ਤਾਂ ਪੇਪਰ ਆ। ਉਹ ਕਹਿੰਦਾ ਵੀ ਚੱਲ ਤੂੰ ਬੋਲ ਨਾ, ਚੁੱਪ ਕਰਕੇ ਜਿੰਨਾ ਕੁ ਤੈਥੋਂ ਹੁੰਦਾ ਕਰ ਲਿਆ ਕਰ। ਚਲੋ ਐਂ ਆ ਜਿਹੜਾ ਸਮਾਂ ਲੰਘਦਾ ਤੇ ਉਧਰੋਂ ਪੂਰਾ ਮਹੀਨਾ ਲੱਗ ਜਾਂਦਾ ਰਮਨ ਨੂੰ, ਤੇ ਫਿਰ ਉਹੀ ਗੱਲ ਹੁੰਦੀ ਆ ਵੀ ਹੁਣ ਤੇਰਾ ਜਣੇਪਾ ਹੋਣ ਵਾਲਾ ਹਨਾ, ਵੀ ਭਾਈ ਮੈਂ ਕੰਮ ਕੁੰਮ ਤਾਂ ਔਖੀ ਸੌਖੀ ਕਰ ਲੂੰ ਤੇ ਮੇਰੇ ਤੋਂ ਸੰਭਾਲ ਨਹੀਂ ਹੋਣੀ ਤੇਰੀ, ਤੂੰ ਆਪਦੀ ਭੈਣ ਨੂੰ ਸੱਦ ਲਾ। ਉਹ ਕਹਿੰਦੀ ਵੀ ਮੰਮੀ, ਮੈਂ ਤੁਹਾਨੂੰ ਦੱਸਿਆ ਸੀ ਉਹਦੇ ਪਲੱਸ 2 ਦੇ ਪੇਪਰ ਆ, ਵੀ ਉਹ ਕਿਵੇਂ ਆਜੂ, ਨਾਲੇ ਉਹ ਛੋਟੀ ਆ, ਕੁਆਰੀ ਆ, ਉਹਨੂੰ ਕੀ ਪਤਾ ਵੀ ਜਾਪੇ ਵਾਲੀਆਂ ਕੁੜੀਆਂ ਨੂੰ ਕਿਵੇਂ ਸਾਂਭੀਦਾ, ਵੀ ਚੱਲ ਆਪਾਂ ਐਂ ਕਰਦੇ ਆ, ਪ੍ਰੀਤ ਨੂੰ ਬੁਲਾ ਲੈਂਦੇ ਆ। ਕਹਿੰਦੀ ਨਾ ਨਾ, ਪ੍ਰੀਤ ਨਹੀਂ ਆ ਸਕਦੀ। ਤੇ ਚਲੋ ਉਹ ਚੁੱਪ ਕਰ ਜਾਂਦੀ ਆ। ਉਸ ਤੋਂ ਬਾਅਦ ਜਦੋਂ ਉਹਦੇ ਘਰ ਵਾਲਾ ਆਉਂਦਾ, ਉਹਨੂੰ ਜੱਗੀ ਨੂੰ ਉਹਦੀ ਮਾਂ ਕਹਿੰਦੀ ਆ ਵੀ ਤੂੰ ਆਪਣੀ ਸਾਲੀ ਨੂੰ ਲੈ ਆ ਜਾ ਕੇ, ਇਹਦੇ ਐ ਨਹੀਂ ਪਤਾ ਹਨਾ ਕਦੋਂ ਬੱਚਾ ਹੋ ਜੇ ਤੇ ਫਿਰ ਉਹ ਇਹਨੂੰ ਸਾਂਭੂਗੀ, ਵੀ ਮੇਰੇ ਤੋਂ ਨਹੀਂ ਸਾਂਭੀ ਜਾਣੀ। ਉਹ ਕਹਿੰਦਾ ਮੰਮੀ, ਉਹਦੇ ਪੇਪਰ ਨੇਗੇ, ਵੀ ਉਹ ਕਿਵੇਂ ਆਊਗੀ, ਨਾਲੇ ਉਹਨੂੰ ਜਵਾਕੜੀ ਨੂੰ ਕੀ ਪਤਾ ਵੀ ਕਿਵੇਂ ਸਾਂਭਣਾ, ਵੀ ਆਪਾਂ ਪ੍ਰੀਤ ਨੂੰ ਬੁਲਾ ਲੈਂਦੇ ਆ। ਉਹ ਕਹਿੰਦਾ ਮੇਰੀ ਗੱਲ ਹੋਈ ਸੀ ਪ੍ਰੀਤ ਨਾਲ, ਉਹਨੇ ਕਿਹਾ ਸੀ ਵੀ ਜਦੋਂ ਭਾਬੀ ਦੀ ਡਿਲੀਵਰੀ ਹੋਈ ਮੈਂ ਆ ਜਾਊਂ।
ਕਹਿੰਦੀ ਮੇਰੀ ਗੱਲ ਹੋਈ ਸੀ ਪ੍ਰੀਤ ਨਾਲ, ਉਹ ਤਾਂ ਨਾ 15 ਦਿਨ ਲਈ ਬਾਹਰ ਜਾ ਰਹੇ ਆ ਘੁੰਮਣ ਫਿਰਨ, ਮਸਾਂ ਤਾਂ ਮੇਰੀ ਧੀ ਦਾ ਘੁੰਮਣ ਫਿਰਨ ਦਾ ਟਾਈਮ ਆਇਆ, ਕੋਈ ਨਾ 15 ਦਿਨ ਤੁਸੀਂ ਆਪੇ ਕੱਢੋ ਔਖੇ ਸੌਖੇ, ਉਦੋਂ ਬਾਅਦ ਮੇਰੀ ਧੀ ਦੇਖ ਲੂਗੀ। ਤੇ ਇਹ ਗੱਲ ਸੁਣ ਕੇ ਰਮਨ ਨੂੰ ਬਹੁਤ ਹੈਰਾਨੀ ਹੁੰਦੀ ਆ ਵੀ ਮੈਂ ਆਪਣੀ ਨਣਦ ਨੂੰ ਇੰਨਾ ਸਾਂਭਿਆ ਸੀ, ਵੀ ਇਸ ਹਾਲਤ ਦਾ ਔਰਤ ਨੂੰ ਪਤਾ ਹੁੰਦਾ ਜਣੇਪੇ ਵੇਲੇ ਇੱਕ ਔਰਤ ਨੂੰ ਕਿੰਨੀ ਸਾਂਭ ਸੰਭਾਲ ਦੀ ਲੋੜ ਹੁੰਦੀ ਆ, ਵੀ ਦੀਦੀ ਵੀ ਨਹੀਂ ਸਮਝਦੇ। ਚਲੋ ਉਹ ਨਹੀਂ ਕਹਿੰਦੀ, ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਕੁਛ ਨਹੀਂ ਹੁੰਦਾ, ਚਲ ਛੋਟੀ ਨੂੰ ਲੈ ਆਓ। ਚਲੋ ਉਹਦੀ ਭੈਣ ਛੋਟੀ ਰਾਣੀ ਆ ਜਿਹੜੀ, ਉਹ ਆ ਜਾਂਦੀ ਆ, ਭਾਵੇਂ ਕਿ ਉਹਦੇ ਪੇਪਰ ਹੁੰਦੇ ਆ ਪਰ ਫਿਰ ਵੀ ਆਪਣੀ ਭੈਣ ਕਰਕੇ ਉਹ ਆ ਜਾਂਦੀ ਆ। ਚਲ ਆਉਂਦੀ ਆ ਤੇ ਥੋੜ੍ਹੇ ਜਿਹੇ ਦਿਨਾਂ ਬਾਅਦ ਰਮਨ ਦੀ ਡਿਲੀਵਰੀ ਹੁੰਦੀ ਆ, ਹਸਪਤਾਲ ਦੇ ਵਿੱਚ ਉਹਨੂੰ ਲੈ ਕੇ ਜਾਇਆ ਜਾਂਦਾ ਤੇ ਉੱਥੇ ਰਮਨ ਦੀ ਜੋ ਸੱਸ ਆ ਕਹਿੰਦੀ ਵੀ ਪਹਿਲਾ ਬੱਚਾ ਜੋ ਹੁੰਦਾ ਨਾ, ਵੀ ਪਹਿਲੀ ਜਿਹੜੀ ਡਿਲੀਵਰੀ ਹੁੰਦੀ ਆ ਉਹਦਾ ਖਰਚਾ ਜਿਹੜੇ ਬੱਚੇ ਦੇ ਨਾਨਕੇ ਕਰਦੇ ਹੁੰਦੇ ਆ, ਵੀ ਹਸਪਤਾਲ ਦਾ ਜੋ ਬਿੱਲ ਹੋਊ ਤੇਰੇ ਪਿਓ ਨੂੰ ਕਹਿ ਦੀ ਉਹ ਦੇਊ। ਤੇ ਰਮਨ ਇਹੀ ਗੱਲ ਆਪਦੇ ਘਰ ਵਾਲੇ ਨੂੰ ਕਹਿ ਦਿੰਦੀ ਆ ਵੀ ਮੇਰੇ ਪਾਪਾ ਕੋਲ ਇੰਨੀ ਗੁੰਜਾਇਸ਼ ਕਿੱਥੇ ਆ ਨਾ, ਹਸਪਤਾਲ ਵਾਲੇ ਕੀ ਪਤਾ ਕਿੰਨੇ ਕੁ ਪੈਸੇ ਲੈਣਗੇ, ਵੀ ਦੀਦੀ ਵੇਲੇ ਵੀ ਤਾਂ ਉਹਦੇ ਸਹੁਰਿਆਂ ਨੇ ਦਿੱਤੇ ਸੀ, ਨਾਲੇ ਆਪਾਂ ਦਿੰਦੇ ਸੀ ਉਦੋਂ, ਵੀ ਐਂ ਕਿਉਂ? ਉਹ ਕਹਿੰਦਾ ਵੀ ਮੰਮੀ ਨੇ ਕਿਹੜਾ ਪੈਸੇ ਦੇਣੇ ਆ, ਪੈਸੇ ਤਾਂ ਮੈਂ ਦੇਣੇ ਆ, ਤੂੰ ਚੁੱਪ ਰਹਿ। ਚਲੋ ਭਾਈ ਜਦੋਂ ਬਿੱਲ ਦੇਣ ਦੀ ਵਾਰੀ ਆਉਂਦੀ ਆ ਤੇ ਜਦੋਂ ਜੱਗੀ ਹੈ ਨਾ ਡਾਕਟਰ ਕੋਲ ਜਾਂਦਾ ਪੇਮੈਂਟ ਕਰਨ, ਤਾਂ ਜਿਹੜੀ ਉਹਦੀ ਮਾਂ ਉਹ ਵੀ ਮਗਰ ਹੀ ਜਾਂਦੀ ਆ, ਉਹ ਦੇਖਦੀ ਆ ਤੇ ਉਹ ਪੈਸੇ ਆ ਚਲੋ 20-25 ਹਜ਼ਾਰ ਰੁਪਇਆ ਲੱਗ ਜਾਂਦਾ। ਤੇ ਬਾਹਰ ਆ ਕੇ ਉਹਦੀ ਮਾਂ ਉਹਨੂੰ ਕਹਿੰਦੀ ਜੱਗੀ ਤੇਰਾ ਦਿਮਾਗ ਖਰਾਬ ਆ, ਪਹਿਲੇ ਜਿਹੜਾ ਜਾਪਾ ਹੁੰਦਾ ਜਣੇਪਾ ਹੁੰਦਾ ਉਹ ਤੇ ਨਾਨਕੇ ਕਰਦੇ ਹੁੰਦੇ ਆ ਖਰਚ, ਤੇਰਾ ਦਿਮਾਗ ਖਰਾਬ ਆ, ਤੂੰ ਆਪਦੀ ਜੇਬ ਚੋਂ ਦਿੱਤੇ। ਉਹ ਕਹਿੰਦਾ ਮਾਂ ਤੇਥੋਂ ਤਾਂ ਨਹੀਂ ਨਾ ਮੰਗੇ, ਤੂੰ ਚੁੱਪ ਰਹਿ, ਇਹਨਾਂ ਗੱਲਾਂ ਕਰਕੇ ਹੀ ਤੁਸੀਂ ਬੁੜੀਆਂ ਫਰਕ ਪਾ ਲੈਂਦੀ ਹੋਗੀਆਂ, ਵੀ ਪਹਿਲਾਂ ਤੂੰ ਸਾਂਭ ਸੰਭਾਈ ਵੇਲੇ ਐਂ ਕਰਦੀ ਸੀ, ਵੀ ਉਹਨੇ ਜਦੋਂ ਆਪਣੀ ਕੁੜੀ ਦਾ ਜਾਪਾ ਸੀ ਕਿਸੇ ਗੱਲ 'ਚ ਇੰਟਰਫੇਅਰ ਕੀਤਾ ਸੀ, ਫਿਰ ਤੁਸੀਂ ਕਹਿ ਦਿੰਦੀ ਹੋ ਨੂੰਹਾਂ ਮਾੜੀਆਂ। ਚਲੋ ਕਾਫੀ ਸੁਣਾਉਂਦਾ ਤੇ ਉੱਥੇ ਉਹ ਚੁੱਪ ਤਾਂ ਕਰ ਜਾਂਦੀ ਆ। ਚਲੋ ਉਹਨੂੰ ਘਰ ਲਿਆਂਦਾ ਜਾਂਦਾ, ਘਰ ਲਿਆ ਕੇ ਉਹਦੀ ਭੈਣ ਆ ਛੋਟੀ ਰਾਣੀ, ਉਹੀ ਉਹਦੀ ਸਾਂਭ ਸੰਭਾਲ ਕਰਦੀ ਆ, ਬੱਚੇ ਦੀ ਸਾਂਭ ਸੰਭਾਲ ਵੀ ਉਹੀ ਕਰਦੀ ਆ। ਤੇ ਇੱਕ ਉਹਦੇ ਹੋ ਵੀ ਕੁੜੀ ਜਾਂਦੀ ਆ ਤੇ ਇਸ ਗੱਲ ਦਾ ਹੀ ਉਹਦੀ ਮਾਂ ਨੂੰ ਬਹੁਤ ਔਖ ਹੁੰਦੀ ਆ ਵੀ ਕੁੜੀ ਹੋ ਗਈ, ਪੋਤੀ ਹੋ ਗਈ, ਮੇਰੇ ਪੋਤੀ ਹੋ ਗਈ। ਚਲੋ ਘਰ ਦੇ ਵਿੱਚ ਇੱਕ ਤਰ੍ਹਾਂ ਨਾਲ ਸੋਗ ਹੀ ਪਿਆ ਹੁੰਦਾ, ਪਰ ਫਿਰ ਵੀ ਆਂਢ ਗੁਆਂਢ ਰਿਸ਼ਤੇਦਾਰ ਜੋ ਆਉਂਦੇ ਆ ਕੁੜੀ ਨੂੰ ਵੇਖ ਕੇ ਵਧਾਈਆਂ ਦਿੰਦੇ ਆ। ਤਾਂ ਜੱਗੀ ਦੀ ਮਾਂ ਜਿਹੜੀ ਇਸ ਗੱਲ ਦਾ ਵੀ ਗੁੱਸਾ ਕਰਦੀ ਆ ਵੀ ਹੋਈ ਤਾਂ ਮੇਰੇ ਪੋਤੀ ਆ, ਲੋਕ ਵਧਾਈਆਂ ਦਿੰਦੇ ਆ। ਅਸਲ ਦੇ ਵਿੱਚ ਲੋਕਾਂ ਦੀ ਸੋਚ ਇਹ ਆ ਵੀ ਜਦੋਂ ਘਰ ਦੇ ਵਿੱਚ ਨਵਾਂ ਜੀਅ ਆਇਆ ਉਹਨੂੰ ਉਹਦੇ ਲਈ ਵਧਾਈਆਂ ਹੀ ਹੁੰਦੀਆਂ ਨੇ, ਭਾਵੇਂ ਉਹ ਮੁੰਡਾ ਹੋਵੇ ਜਾਂ ਕੁੜੀ ਹੋਵੇ। ਪਰ ਕੁਝ ਕੁ ਔਰਤਾਂ ਜਿਹੜੀਆਂ ਨੂੰ ਇਹ ਹੁੰਦਾ ਵੀ ਮੁੰਡਾ ਹੀ ਹੋਵੇ, ਉਹ ਕੁੜੀ ਦੇ ਜਨਮ ਦਿਨ 'ਤੇ ਖੁਸ਼ੀ ਤਾਂ ਕੀ ਮਨਾਉਣੀ, ਉਹ ਵਧਾਈਆਂ ਵੀ ਜਿਹੜੀਆਂ ਸਵੀਕਾਰ ਨਹੀਂ ਕਰਦੀਆਂ। ਚਲੋ 15 ਕੁ ਦਿਨ ਆ ਜਿਹੜੇ ਉਹ ਲੰਘ ਜਾਂਦੇ ਆ। ਉਸ ਤੋਂ ਬਾਅਦ ਰਾਣੀ ਦੇ ਪੇਪਰ ਹੁੰਦੇ ਆ ਤੇ ਉਹ ਆਪਣੀ ਭੈਣ ਨੂੰ ਕਹਿੰਦੀ ਕਿ ਹੁਣ ਮੈਂ ਜਾਣਾ ਵੀ ਪੇਪਰ ਹੋਣ ਵਾਲੇ ਆ ਮੇਰੇ, ਵੀ ਇੱਥੇ ਤਾਂ ਮੈਥੋਂ ਇੰਨਾ ਪੜ੍ਹਿਆ ਨਹੀਂ ਜਾਂਦਾ। ਚਲੋ ਰਮਨ ਆ ਜਿਹੜੀ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਕਿ ਤੁਸੀਂ ਪ੍ਰੀਤ ਨੂੰ ਫੋਨ ਕਰ ਲਓ। ਚਲੋ ਪ੍ਰੀਤ ਨੂੰ ਫੋਨ ਕਰਦਾ ਤੇ ਕਹਿੰਦਾ ਪ੍ਰੀਤ ਤੇਰੀ ਭਾਬੀ ਦੀ ਹੈ ਨਾ ਹਾਲਤ ਤੈਨੂੰ ਪਤਾ ਹੀ ਆ ਵੀ ਉਹਦੀ ਭੈਣ ਨੇ ਜਾਣਾ, ਵੀ ਐਂ ਕਰ ਹੁਣ ਤੂੰ ਆ ਜਾ।
ਕਹਿੰਦੀ, ਨਹੀਂ ਵੀਰੇ, ਮੈਂ ਨਹੀਂ ਹਜੇ ਆ ਸਕਦੀ। ਕਹਿੰਦੀ, ਅਸੀਂ ਤਾਂ ਘੁੰਮ ਫਿਰ ਕੇ ਆਏ ਆ ਪਹਾੜਾਂ 'ਚ ਤੁਰ ਤੁਰ ਕੇ, ਮੈਂ ਤਾਂ ਕਹਿੰਦੀ ਥਕਾਵਟ ਹੋ ਗਈ ਮੈਨੂੰ ਤਾਂ। ਮੈਨੂੰ ਕਹਿੰਦੀ ਘੱਟੋ ਘੱਟ ਇੱਕ ਹਫ਼ਤਾ ਤਾਂ ਰੈਸਟ ਨੂੰ ਚਾਹੀਦਾ, ਉਦੋਂ ਬਾਅਦ ਦੇਖ ਲੂੰ। ਵੈਸੇ ਵੀ ਕਹਿੰਦੀ ਮੈਂ ਆ ਕੇ ਕੀ ਕਰੂੰ, ਮੈਥੋਂ ਕਿਹੜਾ ਓਨਾ ਕੰਮ ਹੁੰਦਾ। ਕਹਿੰਦੀ ਮੇਰੀ ਕੁੜੀ ਤਾਂ ਆਪ ਨਹੀਂ ਟਿਕਦੀ ਗੀ, ਮੈਥੋਂ ਸੰਭਾਲੀ ਤਾਂ ਜਾਣੀ ਨਹੀਂ। ਤੇ ਚੱਲ ਭਈ ਉਹ ਆਪਣੀ ਮਾਂ ਨੂੰ ਉਹੀ ਗੱਲ ਦੱਸ ਦਿੰਦਾ ਵੀ ਇਹਨੇ ਤਾਂ ਰਾਣੀ ਨੇ ਤਾਂ ਜਾਣਾ, ਵੀ ਮੈਨੂੰ ਪ੍ਰੀਤ ਵੀ ਜਵਾਬ ਦੇਗੀ। ਤੇ ਉਹ ਕਹਿੰਦੀ, ਤੈਨੂੰ ਕਿਹਨੇ ਕਿਹਾ ਸੀ ਪ੍ਰੀਤ ਨੂੰ ਪੁੱਛਣ ਨੂੰ? ਹੁਣ ਪ੍ਰੀਤ ਕਿਵੇਂ ਸਾਂਭ ਲੂ, ਉਹਦੀ ਆਪਦੀ ਨਿਆਣੀ ਧੀ ਹੈਗੀ। ਤੇ ਉਹ ਕਹਿੰਦਾ, ਫਿਰ ਤੂੰ ਸਾਂਭ ਲਈ ਮੰਮੀ। ਕਹਿੰਦੀ, ਲੈ ਹੁਣ ਸਾਂਭਣ ਨੂੰ ਕੀ ਹੋਇਆ, 15 ਦਿਨ ਦੀ ਹੋ ਗਈ ਕੁੜੀ, ਤੇ ਕਹਿੰਦੀ ਉੱਠ ਕੇ ਕੰਮ ਕਰਿਆ ਕਰੇ। ਉਹ ਕਹਿੰਦਾ ਵੀ ਮੰਮੀ, ਤੈਨੂੰ ਪਤਾ ਉਹਦਾ ਸਿਜੇਰੀਅਨ ਹੋਇਆ, ਸਿਜੇਰੀਅਨ ਦੇ ਵਿੱਚ ਆਪਣੀ ਕੁੜੀ ਨੂੰ ਤਾਂ ਤੂੰ ਕਹਿੰਦੀ ਸੀਗੀ ਕਿ ਉਹਨੇ 3 ਮਹੀਨੇ ਨਹੀਂ, 6 ਮਹੀਨੇ ਨਹੀਂ ਕੰਮ ਕਰਨਾ, 3 ਮਹੀਨੇ ਬਾਅਦ ਵੀ ਨਹੀਂ ਤੂੰ ਭੇਜਦੀ ਸੀ, ਤੇ ਇਹਨੂੰ ਤੂੰ ਕਹਿਣੀ ਆ 15 ਦਿਨ ਬਾਅਦ ਕੰਮ ਕਰ ਲਈ, ਵੀ ਐਂ ਕਿਉਂ ਫਰਕ? ਵੀ ਇਹੀ ਫਰਕ ਵੀ ਉਹ ਧੀ ਸੀ, ਇਹ ਨੂੰਹ ਸੀ। ਵੀ ਜੇ ਤੁਸੀਂ ਇਹ ਕਹਿੰਦੇ ਹੋ ਵੀ ਇੱਕ ਔਰਤ ਇਹ ਕਹਿੰਦੀ ਆ ਵੀ ਜੇ ਡਿਲੀਵਰੀ ਹੋਈ ਆ, ਵੱਡਾ ਆਪਰੇਸ਼ਨ ਹੋਇਆ, 6 ਮਹੀਨੇ ਦਾ ਡਾਕਟਰ ਰੈਸਟ ਦੱਸਦੇ ਆ, ਤਾਂ ਫਿਰ ਦੂਜੇ ਤੇ ਵੀ ਉਹੀ ਸ਼ਰਤ ਲਾਗੂ ਹੋਊ। ਬਸ ਇਹਦਾ ਮਤਲਬ ਇਹੀ ਫਰਕ ਆ ਵੀ ਉਹ ਧੀ ਸੀ, ਉਹ ਨੂੰਹ ਸੀ। ਚਲੋ ਭਾਈ ਜਦੋਂ ਉਹ ਕੰਪੇਅਰ ਕਰਕੇ ਗੱਲ ਕਹਿੰਦਾ, ਫਿਰ ਉਹਦੀ ਮਾਂ ਕੋਲ ਕੋਈ ਜਵਾਬ ਨਹੀਂ ਹੁੰਦਾ। ਤੇ ਉਹ ਕਹਿੰਦੀ, ਚੱਲ ਮੈਂ ਕੀ ਕਹਿਣੀ ਹੈਗੀ ਭਾਈ, ਫਿਰ ਮੇਰੇ ਤੋਂ ਸੰਭਾਲ ਨਹੀਂ ਹੁੰਦੀ ਵੀ ਮੈਂ ਜਵਾਕ ਨੂੰ ਸੰਭਾਲੂੰ, ਤੂੰ ਆਪੇ ਸਾਂਭ ਲਿਆ ਕਰ, ਤੂੰ ਛੁੱਟੀ ਲੈ ਲੈ ਕੰਮ ਤੋਂ। ਉਹ ਕਹਿੰਦਾ, ਮਾਂ, ਬੰਦੇ ਕੀ ਬੁੜੀਆਂ ਨੂੰ ਕਿਵੇਂ ਸਾਂਭ ਸਕਦੇ ਆ, ਵੀ ਮੈਂ ਕਿਹੜਾ ਰੋਜ਼ ਹੀ ਜਣੇਪੇ ਵਾਲੀਆਂ ਔਰਤਾਂ ਸਾਂਭਦਾ। ਫਿਰ ਉਹ ਸੋਚਦਾ ਵੀ ਇਹਦੇ ਨਾਲ ਬਹਿਸ ਕਰਨ ਦਾ ਕੋਈ ਫਾਇਦਾ ਨਹੀਂ। ਉਹ ਨਾ ਪਿੰਡ ਦੇ ਵਿੱਚੋਂ ਇੱਕ ਬਹੁਤ ਸਿਆਣੀ ਜਿਹੀ ਔਰਤ ਨੂੰ ਰੱਖ ਲੈਂਦਾ, ਜਿਹੜੀ ਕਿ ਉਹਦੀ ਘਰ ਵਾਲੀ ਤੇ ਉਹਦੀ ਬੇਟੀ ਦੀ ਵੀ ਸਾਂਭ ਸੰਭਾਲ, ਵੀ ਉਹਦੀਆਂ ਲੱਤਾਂ ਬਾਹਾਂ ਦੀ ਮਾਲਿਸ਼ ਕਰਨੀ, ਉਹਨੂੰ ਨਵ੍ਹਾਉਣਾ ਧਵਾਉਣਾ, ਬੱਚੇ ਨੂੰ ਨਵ੍ਹਾਉਣਾ ਧਵਾਉਣਾ, ਉਹਦੀ ਮਸਾਜ ਕਰਨੀ, ਉਹਨਾਂ ਨੂੰ ਖਾਣ ਪੀਣ ਨੂੰ ਦੇਣਾ। ਫਿਰ ਇਸ ਗੱਲ ਤੇ ਜੱਗੀ ਦੀ ਮਾਂ ਥੋੜ੍ਹਾ ਇਤਰਾਜ਼ ਤਾਂ ਕਰਦੀ ਆ, ਪਰ ਉਹ ਜ਼ਿਆਦਾ ਗੱਲ ਨਹੀਂ ਗੋਲਦਾ, ਕਿਉਂਕਿ ਉਹਨੂੰ ਇਹ ਹੁੰਦਾ ਗਾ ਵੀ ਇਹਨਾਂ ਦੇ ਤਾਂ ਆਦਤ ਹੁੰਦੀ ਆ ਬੁੜੀਆਂ ਦੀ ਤਾਂ ਬੋਲਣ ਦੀ, ਵੀ ਵੱਡਾ ਆਪਰੇਸ਼ਨ ਹੋਇਆ ਵੀ ਘੱਟੋ ਘੱਟ 2-3 ਮਹੀਨੇ ਤਾਂ ਉਹਦਾ ਰੈਸਟ ਰਹਿਣ ਦਿਓ। ਤੇ ਫਿਰ ਜਦੋਂ ਨਾ ਉਹਨੇ ਜਾਣਾ ਹੁੰਦਾ ਰਾਣੀ ਨੇ, ਤੇ ਰਮਨ ਆ ਜਿਹੜੀ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਰਾਣੀ ਕਿੰਨੇ ਦਿਨ ਲਾ ਗਈ, ਵੈਸੇ ਵੀ ਜਣੇਪੇ 'ਚ ਜਦੋਂ ਕੋਈ ਔਰਤ ਸਾਂਭਦੀ ਆਪਾਂ ਉਹਨੂੰ ਕੁਛ ਨਾ ਕੁਛ ਦਿੰਦੇ ਆ, ਵੀ ਤੁਸੀਂ ਐਂ ਕਰੋ ਮੰਮੀ ਨੂੰ ਕਹਿ ਦਿਓ ਵੀ ਇਹਨੂੰ ਵਧੀਆ ਸੂਟ ਲਿਆ ਦੂਗੀ, ਵੀ ਚਲੋ ਇੰਨੇ ਨਾਲ ਹਨਾ ਜਵਾਕੜੀ ਖੁਸ਼ ਹੋ ਜੂ। ਤੇ ਜਦੋਂ ਚਲੋ ਉਹ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ, ਰਾਣੀ ਨੇ ਜਾਣਾ, ਤੂੰ ਉਹਦੇ ਵਾਸਤੇ ਸੂਟ ਵਗੈਰਾ ਲਿਆ ਦੀ। ਤੇ ਉਹ ਕਹਿੰਦੀ, ਤੈਨੂੰ ਪਤਾ ਆਪਣੇ ਮਤਲਬ ਬੱਚਾ ਹੋਇਆ, ਪਹਿਲੀ ਗੱਲ ਤਾਂ ਇਹਦੇ ਪੇਕਿਆਂ ਤੋਂ ਪੰਜੀਰੀ ਆਉਣੀ ਚਾਹੀਦੀ ਆ, ਤੇ ਪੰਜੀਰੀ ਦੇ ਵਿੱਚ ਕੁੜੀ ਵਾਸਤੇ ਕੋਈ ਗਹਿਣਾ, ਆਪਦੀ ਧੀ ਵਾਸਤੇ, ਤੇ ਫਿਰ ਸਾਰਿਆਂ ਦੇ ਲੀੜੇ ਕੱਪੜੇ ਹੁੰਦੇ ਆ। ਉਹ ਕਹਿੰਦਾ ਵੀ ਚੱਲ ਕੋਈ ਨਾ, ਉਹ ਤਾਂ ਹੁਣ ਕਹਿੰਦਾ ਰਮਨ ਨੂੰ ਵੀ ਪਤਾ ਹੀ ਹੋਊ, ਰਮਨ ਆਪਦੇ ਡੈਡੀ ਨੂੰ ਕਹਿ ਦੂਗੀ, ਤੇ ਵੀ ਚੱਲ ਆਪਣੇ ਵੱਲੋਂ ਤਾਂ ਕੁਛ ਚਾਹੀਦਾ ਹੀ ਆ। ਕਹਿੰਦੀ, ਚੱਲ ਕੋਈ ਨਾ, ਮੈਂ ਜਾ ਕੇ ਲਿਆ ਦੂੰ ਸੂਟ। ਉਹ ਕਹਿੰਦਾ ਵੀ ਤੂੰ ਨਾਲ ਲੈ ਜੀਂ, ਇਹਦੀ ਪਸੰਦ ਦਾ ਸੂਟ ਲਿਆ ਦੀਂ। ਕਹਿੰਦੀ, ਇਹਨੂੰ ਨਾਲ ਲਿਜਾ ਕੇ ਕੀ ਕਰਨਾ, ਮੈਂ ਆਪੇ ਲਿਆ ਦੂੰ। ਚਲੋ ਔਖੀ ਜਿਹੀ ਹੋ ਕੇ ਉਹ ਆਪਣੀ ਨੂੰਹ ਦੀ ਭੈਣ ਵਾਸਤੇ ਸੂਟ ਲਿਆ ਦਿੰਦੀ ਆ।
ਸਿਰਫ 500 ਦਾ ਸੂਟ ਲਿਆਉਂਦੀ ਆ ਉਹ ਤੇ ਆ ਕੇ ਰਮਨ ਨੂੰ ਦਿਖਾਉਂਦੀ ਆ ਵੀ ਦੇਖ ਰਮਨ, ਕਿੰਨਾ ਸੋਹਣਾ ਸੂਟ ਮੈਂ ਲਿਆਂਦਾ ਤੇਰੀ ਭੈਣ ਵਾਸਤੇ। ਰਮਨ ਸੂਟ ਵੇਖ ਲੈਂਦੀ ਆ ਤੇ ਪਰ ਉਹ ਕਹਿੰਦੀ ਨਹੀਂ ਕੁਛ, ਉਹਨੂੰ ਪਤਾ ਹੁੰਦਾ ਵੀ ਇਹ ਸੂਟ ਕਿਹੜਾ ਗਾ ਹਨਾ, ਵੀ ਇਹ ਇੰਨਾ ਸਸਤਾ ਸੂਟ ਤਾਂ ਆਪਾਂ ਕਿਸੇ ਨੂੰ ਹੀ ਨਹੀਂ ਦਿੰਦੇ। ਚਲੋ ਸੋਚਦੀ ਆ ਵੀ ਇਹਨੇ ਫੇਰ ਕਹਿਣਾ ਵੀ ਇਹਨੇ ਜਾਣ ਕੇ ਨਗੋਚ ਕੱਢਤੀ, ਤੇ ਉਹ ਆਪਣੀ ਭੈਣ ਰਾਣੀ ਨੂੰ ਕਹਿੰਦੀ ਕਿ ਰਾਣੀ, ਮੇਰੀ ਅਲਮਾਰੀ ਦੇ ਵਿੱਚ ਨਾ ਤਿੰਨ ਚਾਰ ਬਹੁਤ ਸੋਹਣੇ ਸੂਟ ਪਏ ਆ, ਵੀ ਉਹ ਕੱਢ ਕੇ ਲਿਆ ਜਿਹੜੇ ਸਟਿਚ ਨਹੀਂ ਕੀਤੇ ਹੋਏ। ਚਲੋ ਕੱਢ ਕੇ ਲਿਆਉਂਦੀ ਆ ਤੇ ਉਹਨਾਂ ਦੇ ਵਿੱਚੋਂ ਆਪਣੀ ਭੈਣ ਨੂੰ ਕਹਿੰਦੀ ਆ ਵੀ ਤੈਨੂੰ ਕਿਹੜਾ ਸੂਟ ਪਸੰਦ ਆ? ਤੇ ਉਹਨੂੰ ਇੱਕ ਸੂਟ ਬਹੁਤ ਸੋਹਣਾ ਪਸੰਦ ਆ ਜਾਂਦਾ। ਉਹ ਕਹਿੰਦੀ ਵੀ ਆਹ ਪਸੰਦ ਆ। ਉਹ ਕਹਿੰਦੀ ਵੀ ਚੱਲ ਤੂੰ ਇਹ ਲੈ ਜੀਂ। ਚੱਲ ਜਦੋਂ ਉਹਨੂੰ ਸੂਟ ਦਿਖਾ ਰਹੀ ਹੁੰਦੀ ਹੈ ਤਾਂ ਉੱਤੇ ਉਹਦੀ ਸੱਸ ਆ ਜਾਂਦੀ ਆ। ਉਹ ਕਹਿੰਦੀ ਵੀ ਜਦੋਂ ਸੂਟ ਵੇਖਦੀ ਆ, ਕਹਿੰਦੀ ਇਹ ਉਹੀ ਸੂਟ ਆ ਨਾ ਜਿਹੜੇ ਮੇਰੇ ਪੇਕੇ ਲਿਆਈ ਸੀ ਤੈਨੂੰ ਵਿਆਹ 'ਚ? ਉਹ ਕਹਿੰਦੀ ਵੀ ਹਾਂ ਮੰਮੀ, ਨਾਨਕੇ ਲੈ ਕੇ ਆਏ ਸੀ ਮੈਨੂੰ। ਤੇ ਕਹਿੰਦੀ ਇਹ ਸੂਟ ਦਾ ਕੀ ਕਰਨਾ? ਉਹ ਕਹਿੰਦੀ ਵੀ ਇਹ ਸੂਟ ਮੈਂ ਰਾਣੀ ਨੂੰ ਦੇ ਰਹੀ ਹਾਂ, ਵੀ ਇਹਨੇ ਮੇਰੀ ਸਾਂਭ ਸੰਭਾਲ ਕੀਤੀ ਹੈ ਨਾ, ਮੇਰੀ ਛੋਟੀ ਭੈਣ ਆ। ਚੱਲ ਕਹਿੰਦੀ ਲੈ, ਮੇਰੇ ਪੇਕਿਆਂ ਦਾ ਦਿੱਤਾ ਇੰਨਾ ਮਹਿੰਗਾ ਸੂਟ ਤੂੰ ਇਹਨੂੰ ਦੇਵੇਂਗੀ? ਉਹ ਕਹਿੰਦੀ ਮੰਮੀ ਫਿਰ ਕੀ ਹੋ ਗਿਆ, ਮੇਰੀ ਭੈਣ ਆ, ਮੇਰੀ ਸਾਂਭ ਸੰਭਾਲ ਕੀਤੀ ਆ, ਲਿਆ ਤਾਂ ਦਿੱਤਾ। ਕਹਿੰਦੀ ਮੈਂ ਸੂਟ, ਇੰਨੇ ਸੂਟ ਦੇਣ ਨੂੰ ਕੀ ਹੋਇਆ? ਉਹ ਕਹਿੰਦੀ ਮੰਮੀ ਚੱਲ ਕੋਈ ਨਾ, ਉਹ ਤੁਸੀਂ ਲਿਆ ਤਾਂ ਵੀ ਮੈਂ ਆਪਣੇ ਵੱਲੋਂ ਵੀ ਤਾਂ ਕੁਛ ਦੇਣਾ ਹੀ ਆ। ਕਹਿੰਦੀ ਨਹੀਂ ਨਹੀਂ, ਮੇਰੇ ਪੇਕਿਆਂ ਦਾ ਦਿੱਤਾ ਸੂਟ ਨਹੀਂ ਦੇਣਾ, ਸ਼ਗਨਾਂ ਦਾ ਸੂਟ ਐਂ ਕਿਵੇਂ ਚੱਕ ਕੇ ਫੜਾ ਦੇਂਗੀ? ਉਹ ਸੂਟ ਫੜ ਲੈਂਦੀ ਆ। ਨਹੀਂ ਕਹਿੰਦੀ ਤੂੰ ਸਮਾਉਣਾ ਨਾ ਸਮਾਈ, ਮੈਂ ਆਪਣੀ ਧੀ ਨੂੰ ਦੇ ਦੂੰ, ਪਰ ਕਹਿੰਦੀ ਮੇਰੇ ਪੇਕਿਆਂ ਦਾ ਸੂਟ ਨਹੀਂ ਆਪਦੀ ਭੈਣ ਨੂੰ ਦੇਣਾ। ਉਹ ਤੋਂ ਸੂਟ ਫੜ ਕੇ ਲੈ ਜਾਂਦੀ ਆ ਤੇ ਅੰਦਰ ਆਪਦੀ ਅਲਮਾਰੀ 'ਚ ਰੱਖ ਦਿੰਦੀ ਆ। ਚੱਲ ਰਮਨ ਤੇ ਉਹਦੀ ਭੈਣ ਇੱਕ ਦੂਜੇ ਵੱਲ ਵੇਖਦੀਆਂ ਰਹਿ ਜਾਂਦੀਆਂ ਨੇ। ਉਸ ਤੋਂ ਬਾਅਦ ਚੱਲ ਉਹਦੀ ਜਿਹੜੀ ਸੱਸ ਆ ਕਹਿੰਦੀ ਆ ਵੀ ਆਪਦੇ ਪਿਓ ਨੂੰ ਕਹਿ ਦੀਂ ਪੰਜੀਰੀ ਦਾ ਸਮਾਨ ਆ ਜਿਹੜਾ ਪੰਜੀਰੀ ਦੇ ਜੂ, ਵੀ ਪੰਜੀਰੀ ਦੇ ਵਿੱਚ ਤੈਨੂੰ ਪਤਾ ਹੀ ਆ ਜਦੋਂ ਤੇਰੇ ਚਾਚੇ ਦੀ ਨੂੰਹ ਦੀ ਪੰਜੀਰੀ ਆਈ ਸੀ ਵੀ ਕਿੰਨਾ ਕੁਛ ਲਿਆਏ ਸੀ, ਵੀ ਮੇਰਾ ਨੱਕ ਨਾ ਵਢਾ ਦੀਂ ਹੁਣ ਸ਼ਰੀਕੇ ਕਬੀਲੇ 'ਚ। ਚੱਲ ਰਮਨ ਆਪਣੇ ਡੈਡੀ ਨੂੰ ਤੇ ਭੂਆ ਨੂੰ ਫੋਨ ਕਰਦੀ ਆ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਜਦੋਂ ਕੋਈ ਕੋਈ ਕੰਮ ਕਰਨਾ ਹੁੰਦਾ ਸੀ ਤਾਂ ਰਾਏ ਉਹਦੀ ਭੂਆ ਦੀ ਲਈ ਜਾਂਦੀ ਸੀ। ਤੇ ਉਹਦੀ ਭੂਆ ਵੀ ਅੱਗੋਂ ਆਪਦੇ ਭਰਾ ਨੂੰ ਕਹਿੰਦੀ ਆ ਵੀ ਭਾਵੇਂ ਚਲੋ ਕੁੜੀ ਹੋਈ ਆ, ਵੀ ਪਹਿਲਾ ਜਾਪਾ ਆਪਣੀ ਕੁੜੀ ਦਾ, ਵੀ ਆਪਾਂ ਕੁੜੀ ਵਾਸਤੇ ਵੀ ਕੋਈ ਗਹਿਣਾ ਤੇ ਆਪਣੀ ਧੀ ਵਾਸਤੇ ਵੀ ਲੈ ਕੇ ਜਾਵਾਂਗੇ, ਤੇ ਫਿਰ ਜਵਾਈ ਨਾ ਗੁੱਸੇ ਹੋਵੇ ਵੀ ਉਹਨੂੰ ਵੀ ਲੈ ਜਾਵਾਂਗੇ ਤੇ ਬਾਕੀ ਸੂਟ। ਚਲੋ ਭਾਈ ਉਹ ਦੋਨੋਂ ਭੈਣ ਭਰਾ ਪੰਜੀਰੀ ਲੈ ਕੇ ਆਉਂਦੇ ਆ ਤੇ ਰਾਣੀ ਆ ਜਿਹੜੀ ਉਹ ਵੀ ਤਿਆਰ ਹੁੰਦੀ ਆ ਵੀ ਮੈਂ ਆਪਣੇ ਭੂਆ ਨਾਲ ਤੇ ਡੈਡੀ ਨਾਲ ਚਲੀ ਜਾਊਂਗੀ, ਕਿਉਂਕਿ ਉਹਦੇ ਪੇਪਰ ਸੀ। ਚਲੋ ਜਿਹੜਾ ਰਮਨ ਦਾ ਡੈਡੀ ਹੁੰਦਾ ਉਹ ਆਪਣੇ ਜਵਾਈ ਵਾਸਤੇ ਅੰਗੂਠੀ ਸੋਨੇ ਦੀ, ਆਪਣੀ ਧੀ ਵਾਸਤੇ ਚੈਨ ਤੇ ਆਪਣੀ ਦੋਹਤੀ ਵਾਸਤੇ ਉਹ ਝਾਂਜਰਾਂ ਲੈ ਕੇ ਆਉਂਦਾ ਤੇ ਚਾਂਦੀ ਦੇ ਸਗਲੇ ਵੀ ਲੈ ਕੇ ਆਉਂਦਾ। ਤੇ ਝਾਂਜਰਾਂ ਜਿਹੜੀਆਂ ਹੁੰਦੀਆਂ ਸੋਨੇ ਦੀਆਂ ਹੁੰਦੀਆਂ, ਕੋਈ ਬਹੁਤੀਆਂ ਭਾਰੀਆਂ ਤਾਂ ਨਹੀਂ ਹੁੰਦੀਆਂ, ਪਰ ਫਿਰ ਵੀ ਇੱਕ ਪਿਓ ਆ ਹਨਾ ਆਪਣੀ ਧੀ ਲਈ ਵਿੱਤੋਂ ਬਾਹਰ ਹੋ ਕੇ ਵਧੀਆ ਕਰਦਾ। ਤੇ ਉਹਦੇ ਵਿੱਚ ਉਹਦੀ ਸੱਸ ਦਾ ਸੂਟ, ਉਹਦੀ ਨਣਦ ਪ੍ਰੀਤ ਦਾ ਸੂਟ ਹੁੰਦਾ ਤੇ ਦੋ ਸੂਟ ਆ ਜਿਹੜੇ ਉਹਦੀ ਆਪਦੀ ਧੀ ਰਮਨ ਦੇ ਹੁੰਦੇ ਆ। ਤੇ ਰਮਨ ਦੇ ਸਹੁਰੇ ਦੇ ਤੇ ਉਹਦੇ ਘਰ ਵਾਲੇ ਦੇ ਵੀ ਕੁੜਤੇ ਪਜਾਮਿਆਂ ਨਾਲ ਵਧੀਆ ਪੱਗਾਂ ਹੁੰਦੀਆਂ ਨੇ। ਚਲੋ ਜਦੋਂ ਉਹ ਦਿਖਾਉਂਦੇ ਆ ਤੇ ਨਾਲ ਮਤਲਬ ਲਿਫਾਫੇ ਹੁੰਦੇ ਆ, ਲਿਫਾਫਿਆਂ ਦੇ ਵਿੱਚ ਸ਼ਗਨ ਹੁੰਦਾ 21-2100 ਰੁਪਈਆ। ਉਹ ਲਿਫਾਫੇ ਹੁੰਦੇ ਆ ਜਿਹੜੇ ਸ਼ਗਨ ਵਾਲੇ, ਉਹ ਹੁੰਦੇ ਹੈਗੇ ਰਮਨ ਦੀ ਨਣਦ ਪ੍ਰੀਤ ਵਾਸਤੇ ਤੇ ਉਹਨਾਂ ਦੇ ਜਵਾਈ ਵਾਸਤੇ।
ਚਲੋ ਭਾਈ, ਜਦੋਂ ਹਨਾ ਸਾਰਾ ਸਮਾਨ ਦਿਖਾਇਆ ਜਾਂਦਾ, ਉੱਦਣ ਪ੍ਰੀਤ ਆ ਜਿਹੜੀ ਉਹ ਵੀ ਆ ਜਾਂਦੀ ਆ। ਸ਼ਰੀਕੇ ਕਬੀਲੇ ਦੀਆਂ ਬੁੜੀਆਂ ਨੂੰ ਵੀ ਉਹ ਜੱਗੀ ਦੀ ਮਾਂ ਇਕੱਠੇ ਕਰਦੀ ਆ। ਚਲੋ ਉਹ ਦੋਨੋਂ ਭੈਣ ਭਰਾ ਆਉਂਦੇ ਆ, ਉਹਨਾਂ ਵਾਸਤੇ ਚਾਹ ਪਾਣੀ ਦਾ ਪ੍ਰਬੰਧ ਕੀਤਾ ਜਾਂਦਾ, ਰੋਟੀ ਖਵਾਈ ਜਾਂਦੀ ਆ। ਉਦੋਂ ਬਾਅਦ ਜਦੋਂ ਸਮਾਨ ਦਿਖਾਉਣ ਲੱਗਦੇ ਆ ਤੇ ਰਮਨ ਦੀ ਭੂਆ ਸਾਰਿਆਂ ਨੂੰ ਸਮਾਨ ਦਿਖਾਉਂਦੀ ਆ ਵੀ ਆਹ ਗਹਿਣੇ ਅਸੀਂ ਲੈ ਕੇ ਆਏ ਆ ਭਾਈ, ਆਹ ਅਸੀਂ ਹਨਾ ਇੰਨਾ ਕੁ ਸਮਾਨ ਆ, ਇੰਨੇ ਕੁ ਕੱਪੜੇ ਲੈ ਕੇ ਆਏ ਆ ਵੀ ਜਿੰਨਾ ਕੁ ਸਾਡੀ ਹੈਗੀ ਸੀਗੀ। ਤੇ ਕੀ ਜਿਹੜਾ ਨਾ ਮਤਲਬ ਸ਼ਗਨ ਵਾਲੇ ਲਿਫਾਫੇ ਹੁੰਦੇ ਆ, ਉਹ ਜੱਗੀ ਵੇਖ ਲੈਂਦਾ। ਉਹ ਵੇਖਦਾ ਵੀ 21-2100 ਰੁਪਈਆ ਗਾ ਵੀ ਸ਼ਗਨ ਦਿੱਤਾ ਇਹਨਾਂ ਨੇ। ਚੱਲ ਉਹ ਜਦੋਂ ਰਾਣੀ ਤੇ ਉਹਦੇ ਡੈਡੀ ਤੇ ਉਹਦੀ ਭੂਆ ਜਾਣ ਲੱਗਦੇ ਆ, ਜੱਗੀ ਕੀ ਕਰਦਾ, ਜੱਗੀ ਰਾਣੀ ਤੋਂ ਲਿਫਾਫਾ ਫੜਦਾ ਜਿਹੜਾ ਉਹਦੀ ਮਾਂ ਨੇ ਦਿੱਤਾ ਸੀ, ਉਹਦੇ ਵਿੱਚ ਉਹੀ 500 ਵਾਲਾ ਸੂਟ ਤੇ ਨਾਲ ਉਹਦੇ 500 ਰੁਪਈਏ ਹੀ ਸ਼ਗਨ ਹੁੰਦਾ। ਤੇ ਜਦੋਂ ਜੱਗੀ ਇਹ ਗੱਲ ਨੋਟ ਕਰਦਾ ਵੀ ਉਹ ਤਾਂ ਇੰਨਾ ਕੁਛ ਦੇ ਕੇ ਗਏ ਆ, ਵੀ ਮੰਮੀ ਨੇ ਇਕੱਲੀ ਰਾਣੀ ਨੂੰ ਸੂਟ ਦੇਤਾ, ਵੀ ਉਹਦੀ ਭੂਆ ਨੂੰ ਵੀ ਨਹੀਂ ਦਿੱਤਾ ਹਨਾ, ਨਾ ਕੁਛ ਡੈਡੀ ਨੂੰ, ਤੇ ਸ਼ਗਨ ਵੀ 500। ਤੇ ਚਲੋ ਰਮਨ ਆ ਜਿਹੜੀ ਉਹ ਵੀ ਜੱਗੀ ਨੂੰ ਕਹਿ ਦਿੰਦੀ ਆ ਵੀ ਮੰਮੀ ਨੇ ਸਿਰਫ ਸੜਿਆ ਜਿਹਾ ਸੂਟ ਲਿਆਤਾ ਹਨਾ, ਵੀ ਮੈਂ ਸੂਟ ਦਿੰਦੀ ਸੀ ਕੋਲੋਂ, ਉਹ ਵੀ ਨਹੀਂ ਦੇਣ ਦਿੱਤਾ, ਵੀ ਐਂ ਤਾਂ ਬੁਰਾ ਲੱਗਦਾ। ਚੱਲ ਭਾਈ ਜੱਗੀ ਕੀ ਕਰਦਾ, ਜੱਗੀ ਆਪਦੀ ਭੈਣ ਦਾ ਜਿਹੜਾ ਸ਼ਗਨ ਵਾਲਾ ਲਿਫਾਫਾ ਗਾ ਉਹ ਫੜ ਲੈਂਦਾ, ਕਿਉਂਕਿ ਉਹਨੇ ਦੋ ਸ਼ਗਨ ਦੇ ਲਿਫਾਫੇ ਦਿੱਤੇ ਸੀ, ਇੱਕ ਤਾਂ ਪ੍ਰੀਤ ਦੇ ਘਰ ਵਾਲੇ ਵਾਸਤੇ, ਇੱਕ ਪ੍ਰੀਤ ਵਾਸਤੇ। ਉਹ ਪ੍ਰੀਤ ਵਾਲਾ ਲਿਫਾਫਾ ਜਿਹੜਾ ਫੜ ਲੈਂਦਾ ਤੇ ਫੜ ਕੇ ਉਹ ਆਪਣੀ ਸਾਲੀ ਨੂੰ ਦੇ ਦਿੰਦਾ, ਕਹਿੰਦਾ ਵੀ ਆਹ ਮੇਰੇ ਤੇ ਰਮਨ ਵੱਲੋਂ। ਤੇ ਇਹ ਗੱਲ ਆ ਜਿਹੜੀ ਜੱਗੀ ਦੀ ਮਾਂ ਨੂੰ ਬਹੁਤ ਬੁਰੀ ਲੱਗਦੀ ਆ। ਚਲ ਉਦੋਂ ਤਾਂ ਉਹ ਕੁਛ ਨਹੀਂ ਬੋਲਦੀ। ਰਾਣੀ ਆ ਜਿਹੜੀ ਉਹ ਲਿਫਾਫਾ ਫੜਦੀ ਨਹੀਂ ਹੁੰਦੀ, ਪਰ ਫਿਰ ਵੀ ਉਹ ਮੱਲੋ ਮੱਲੀ ਲਿਫਾਫਾ ਫੜਾ ਦਿੰਦਾ ਤੇ ਉਹ ਚਲੋ ਵਿਦਾ ਹੋ ਜਾਂਦੇ ਆ, ਚਲੇ ਜਾਂਦੇ ਆ। ਉਸ ਤੋਂ ਬਾਅਦ ਜੱਗੀ ਦੀ ਮਾਂ ਉਹਨੂੰ ਸਾਈਡ ਤੇ ਬੁਲਾਉਂਦੀ ਆ ਤੇ ਕਹਿੰਦੀ ਆ, ਤੂੰ ਮੇਰੀ ਧੀ ਦੇ ਹੱਥ ਚੋਂ ਲਿਫਾਫਾ ਫੜ ਕੇ ਸ਼ਗਨ ਵਾਲਾ ਸਾਲੀ ਨੂੰ ਦੇਤਾ, ਤੈਨੂੰ ਸਾਲੀ ਜ਼ਿਆਦੇ ਨੇੜੇ ਹੋ ਗਈ। ਉਹ ਕਹਿੰਦਾ, ਮਾਂ ਮੇਰੀ ਗੱਲ ਸੁਣ, ਜੇ ਤੂੰ ਅੱਜ ਆਪਦੀ ਨੂੰਹ ਨਾਲ ਤੇ ਉਹਦੀ ਭੈਣ ਨਾਲ ਵਿਤਕਰਾ ਨਾ ਕਰਦੀ ਤਾਂ ਇਹ ਨੌਬਤ ਨਹੀਂ ਆਉਣੀ ਸੀ। ਦੂਜੀ ਗੱਲ ਤੂੰ ਕਹਿਣੀ ਆ ਨਾ ਵੀ ਤੇਰੀ ਧੀ ਦੇ ਹੱਥੋਂ ਲਿਫਾਫਾ ਫੜਿਆ, ਉਹ ਲਿਫਾਫਾ ਉਹਨਾਂ ਦਾ ਦਿੱਤਾ ਹੋਇਆ ਹੀ ਸੀ। ਉਹਨਾਂ ਤੋਂ ਲੈਣ ਵਾਰੀ ਤਾਂ ਤੈਨੂੰ ਸਾਰੇ ਵਿਹਾਰ ਤਿਉਹਾਰ ਪਤਾ ਨੇ ਵੀ ਆਹ ਵੀ ਹੁੰਦਾ, ਆਹ ਵੀ ਹੁੰਦਾ। ਉਹਦੀ ਇਕੱਲੀ ਭੈਣ ਆਈ ਸੀ, ਇੰਨੇ ਦਿਨ ਉਹਨੇ ਤੇਰਾ ਕੰਮ ਕਰਿਆ, ਤੇਰੀ ਨੂੰਹ ਨੂੰ ਸਾਂਭਿਆ, ਤੇਰੀ ਪੋਤੀ ਦੀ ਪੋਟੀ ਸਾਫ਼ ਕੀਤੀ, ਉਹਦੇ ਪੋਤੜੇ ਧੋਤੇ, ਉਹਦੇ ਤੋਂ ਤੈਨੂੰ ਇੱਕ ਸੂਟ ਨਹੀਂ ਜਰਿਆ। ਸੜਿਆ ਤੂੰ ਸੂਟ ਲਿਆ ਤਾਂ ਤੈਨੂੰ ਨਹੀਂ ਪਤਾ ਉਹ ਸੂਟ ਕਿੰਨੇ ਕੁ ਦਾ। ਤੇ ਨਾਲੇ ਤੂੰ ਇਹ ਦੇਖ ਲੈ ਜਿਹੜੇ ਇਹਦੇ ਪੇਕਿਆਂ ਤੋਂ ਸੂਟ ਆਏ ਆ, ਵੀ ਤੂੰ ਜਿਹੜਾ ਸੂਟ ਰਾਣੀ ਨੂੰ ਲਿਆ ਕੇ ਦਿੱਤਾ ਉਹੇ ਜਿਹਾ ਤੂੰ ਕਦੇ ਪਾਇਆ ਜਾਂ ਤੇਰੀ ਧੀ ਨੇ ਕਦੇ ਪਾਇਆ? ਵੀ ਤੁਸੀਂ ਫਰਕ ਕਰਦੀ ਹੋ, ਫਿਰ ਤੁਸੀਂ ਕਹਿ ਦਿੰਦੇ ਹੋ ਨੂੰਹਾਂ ਮਾੜੀਆਂ। ਵੀ ਜੇ ਤੂੰ ਹੀ ਬਰਾਬਰ ਰੱਖਦੀ, ਤੂੰ ਪਹਿਲੀ ਗੱਲ ਤਾਂ ਉਹਦੀ ਭੂਆ ਨੂੰ ਵੀ ਸੂਟ ਦੇਣਾ ਸੀ ਤੇ ਰਾਣੀ ਨੂੰ ਵੀ ਸੂਟ ਦੇਣਾ ਸੀ, ਉਹਨਾਂ ਨੂੰ ਵਧੀਆ ਸੂਟ ਦੇਣੇ ਸੀ ਤੇ ਉੱਤੋਂ ਉਹਨੂੰ ਵਧੀਆ ਸ਼ਗਨ ਦੇਣਾ ਸੀ। ਉਹ 21-2100 ਰੁਪਇਆ ਦੇ ਗਏ ਇਹਨਾਂ ਨੂੰ ਤੇ ਤੂੰ 2100 ਦੇ ਦਿੰਦੀ, ਮੈਨੂੰ ਲੋੜ ਹੀ ਨਹੀਂ ਪੈਣੀ ਸੀ। ਕੋਈ ਨਾ, ਮੈਂ ਪ੍ਰੀਤ ਤੋਂ ਲਿਫਾਫਾ ਫੜ ਕੇ ਦਿੱਤਾ, ਪ੍ਰੀਤ ਨੂੰ ਮੈਂ ਦੇ ਦੂੰ ਆਪਦੇ ਕੋਲੋਂ 2100। ਪਰ ਕਹਿੰਦਾ ਮੈਂ ਤੈਨੂੰ ਇਹ ਸਬਕ ਸਿਖਾਉਣਾ ਚਾਹੁੰਦਾ ਸੀ ਵੀ ਅੱਜ ਜਿਹੋ ਜਿਹਾ ਵਿਵਹਾਰ ਤੂੰ ਆਪਣੀ ਨੂੰਹ ਨਾਲ ਕਰਦੀ ਆ, ਬੁਢਾਪੇ ਵੇਲੇ ਤੂੰ ਇਹ ਉਮੀਦ ਕਰੇ ਵੀ ਤੇਰੀ ਨੂੰਹ ਤੇਰੀ ਸੇਵਾ ਕਰੇ, ਇਹਦੇ ਵੀ ਤਾਂ ਇਹ ਗੱਲਾਂ ਰੜਕਦੀਆਂ ਰਹਿਣਗੀਆਂ।
ਕਹਿੰਦੇ ਵੀ ਬੁਢਾਪੇ ਦੇ ਵਿੱਚ ਸਾਨੂੰ ਉਹ ਮਿਲਦਾ ਜੋ ਅਸੀਂ ਸਾਰੀ ਜ਼ਿੰਦਗੀ ਦੇ ਵਿੱਚ ਕੀਤਾ ਹੁੰਦਾ, ਕਿਉਂਕਿ ਕਿਤੇ ਨਾ ਕਿਤੇ ਜਦੋਂ ਅਸੀਂ ਆਪਣੀਆਂ ਨੂੰਹਾਂ ਤੇ ਧੀਆਂ ਦੇ ਵਿੱਚ ਵਿਤਕਰਾ ਕਰਦੇ ਹਾਂ, ਉਹ ਫਿਰ ਚੀਜ਼ਾਂ ਨੂੰਹਾਂ ਦੇ ਦਿਮਾਗ ਦੇ ਵਿੱਚ ਉਵੇਂ ਘਰ ਕਰ ਜਾਂਦੀਆਂ ਤੇ ਬੁਢਾਪੇ ਵੇਲੇ ਫਿਰ ਉਹ ਕਹਿੰਦੇ ਆ ਕਿ ਸਮਾਂ ਹੁੰਦਾ ਕਦੇ ਸੱਸ ਦਾ ਕਦੇ ਨੂੰਹ ਦਾ। ਜਦੋਂ ਵੀ ਕਿਸੇ ਦਾ ਮੌਕਾ ਆਉਂਦਾ ਨਾ, ਉਹ ਫਿਰ ਉਹੇ ਜਿਹਾ ਹੀ ਕਰਦਾ। ਵੀ ਆਪਾਂ ਇੱਕ ਜਾਣੇ ਤੋਂ ਤਾਂ ਇਹ ਉਮੀਦ ਕਰੀਏ ਵੀ ਅਸੀਂ ਇਹਦਾ ਨਾ ਕਰੀਏ ਤੇ ਅਗਲਾ ਸਾਡਾ ਕਰੇ। ਕਹਿੰਦੇ ਹੁੰਦੇ ਆ ਕਿ ਇੱਕ ਪਾਸੇ ਪਈ ਤਾਂ ਰੋਟੀ ਵੀ ਮੱਚ ਜਾਂਦੀ ਆ, ਜਾਂ ਜੇ ਕੋਈ ਵੀ ਰਿਸ਼ਤਾ ਜਿਹੜਾ ਨਿਭਦਾ ਉਹ ਦੋਨਾਂ ਧਿਰਾਂ ਤੋਂ ਨਿਭਦਾ। ਵੀ ਤੂੰ ਫਰਕ ਕਿਉਂ ਕਰਦੀ ਆ? ਫਿਰ ਉਹ ਆਪਦੀ ਭੈਣ ਨੂੰ ਕਹਿੰਦਾ ਵੀ ਪ੍ਰੀਤ ਦੇਖ, ਜਦੋਂ ਤੂੰ ਪ੍ਰੈਗਨੈਂਟ ਸੀ, ਤੂੰ ਤਾਂ 6ਵੇਂ ਮਹੀਨੇ ਆ ਗਈ ਸੀ ਵੀ ਮੇਰੇ ਤੋਂ ਕੰਮ ਨਹੀਂ ਹੁੰਦਾ। ਹਾਲਾਂਕਿ ਤੇਰੀ ਸੱਸ ਨੇ ਇਹ ਕਿਹਾ ਸੀ ਵੀ ਕੋਈ ਨਾ, ਇਹ ਤੋਂ ਕੰਮ ਨਹੀਂ ਹੁੰਦਾ ਤੇ ਵੀ ਅਸੀਂ ਭੇਜਦੇ ਨਹੀਂ। ਉਦੋਂ ਤਾਂ ਮੰਮੀ ਨੇ ਤੈਨੂੰ ਉਹ ਕਿਹਾ ਵੀ ਤੂੰ ਇੱਕ ਔਰਤ ਹੋ ਕੇ ਨਹੀਂ ਸਮਝ ਸਕਦੀ। ਮੰਮੀ ਤਾਂ ਚੱਲ ਪੁਰਾਣੇ ਖਿਆਲਾਂ ਦੀ ਆ, ਮੰਮੀ ਨੂੰ ਤਾਂ ਇਹ ਐਂ ਲੱਗਦਾ ਵੀ ਜਿਹੜੀ ਆਪਣੀ ਦਾਦੀ ਸੀ ਉਹ ਵੀ ਭੂਆ 'ਚ ਤੇ ਮੰਮੀ 'ਚ ਫਰਕ ਰੱਖਦੀ ਸੀ। ਵੀ ਤੂੰ ਤਾਂ ਪੜ੍ਹੀ ਲਿਖੀ ਅੱਜ ਕੱਲ੍ਹ ਦੇ ਜ਼ਮਾਨੇ ਦੀ ਆ, ਤੂੰ ਮੰਮੀ ਨੂੰ ਕਿੱਥੋਂ ਤਾਂ ਇਹ ਸਮਝਾਉਣਾ ਸੀ, ਤੂੰ ਮੰਮੀ ਦੇ ਪਿੱਛੇ ਲੱਗ ਜਾਂਦੀ ਆ। ਚੱਲ ਭਈ ਦੋਨਾਂ ਮਾਵਾਂ ਧੀਆਂ ਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਤੇ ਉਹ ਸਮਝਦੀਆਂ ਨੇ ਵੀ ਵਾਕਿਆ ਹੀ ਜੇ ਅੱਜ ਅਸੀਂ ਇਹਦੇ ਨਾਲ ਵਿਤਕਰਾ ਕਰਾਂਗੇ ਤਾਂ ਫਿਰ ਕੱਲ੍ਹ ਨੂੰ ਅਸੀਂ ਕਿੱਥੋਂ ਉਮੀਦ ਰੱਖਾਂਗੇ। ਫਿਰ ਉਹ ਆਪਦੀ ਨੂੰਹ ਤੋਂ ਮਾਫੀ ਮੰਗਦੀ ਹੈ ਤੇ ਉਹਨੂੰ ਕਹਿੰਦੀ ਕਿ ਪੁੱਤ ਮੈਨੂੰ ਮਾਫ ਕਰ ਦੇ, ਜੋ ਵਿਵਹਾਰ ਮੈਂ ਤੇਰੇ ਨਾਲ ਕੀਤਾ ਉਹ ਨਹੀਂ ਕਰਨਾ ਚਾਹੀਦਾ ਸੀ। ਵੀ ਕਿੱਥੇ ਤਾਂ ਇੱਕ ਮਾਂ ਬਣ ਕੇ ਮੈਨੂੰ ਤੈਨੂੰ ਸਾਂਭਣਾ ਚਾਹੀਦਾ ਸੀ, ਕਿਉਂਕਿ ਤੇਰੀ ਮਾਂ ਹੈ ਨਹੀਂ ਸੀ। ਚੱਲ ਤੇਰੀ ਭੈਣ ਨੂੰ ਬੁਲਾਇਆ ਹਨਾ, ਵੀ ਪ੍ਰੀਤ ਨੂੰ ਵੀ ਮੈਂ ਮਨਾ ਕਰਤਾ ਕਿਉਂਕਿ ਇਹ ਘੁੰਮਣ ਫਿਰਨ ਜਾਣਾ ਚਾਹੁੰਦੀ ਸੀ, ਵੀ ਇਹ ਘੁੰਮਣ ਫਿਰਨ ਤਾਂ ਫਿਰ ਵੀ ਜਾ ਸਕਦੀ ਸੀ। ਫਿਰ ਉਹ ਕਹਿੰਦੀ ਵੀ ਅੱਜ ਤੋਂ ਬਾਅਦ ਮੈਂ ਵਾਕਿਆ ਹੀ ਇਹ ਵਿਤਕਰਾ ਨਹੀਂ ਕਰੂੰ, ਵੀ ਮੈਂ ਪਹਿਲਾਂ ਹੀ ਸੋਚਿਆ ਕਰੂੰ, ਜਦੋਂ ਮੈਂ ਰਮਨ ਨੂੰ ਕਿਸੇ ਗੱਲ ਤੋਂ ਰੋਕ ਟੋਕ ਕਰੂੰ ਤਾਂ ਮੈਂ ਇਹ ਸੋਚਿਆ ਕਰੂੰ ਵੀ ਕੀ ਪ੍ਰੀਤ ਲਈ ਇਸ ਗੱਲ ਬਾਰੇ ਮੇਰਾ ਕੀ ਨਜ਼ਰੀਆ। ਤੇ ਚਲੋ ਜੇ ਉਹ ਰਮਨ ਤੇ ਉਹਦੇ ਘਰ ਵਾਲਾ ਜੱਗੀ ਬਹੁਤ ਖੁਸ਼ ਹੁੰਦੇ, ਉਹ ਕਹਿੰਦੀ ਮੰਮੀ ਵੀ ਮੈਂ ਇਹ ਨਹੀਂ ਚਾਹੁੰਦੀ ਵੀ ਤੁਸੀਂ ਮੇਰੇ ਤੋਂ ਮਾਫੀ ਮੰਗੋ, ਪਰ ਜੇ ਤੁਸੀਂ ਚਾਹੁੰਦੇ ਹੋ ਵੀ ਮੈਂ ਤੁਹਾਡੀ ਧੀ ਬਣ ਕੇ ਰਹਾਂ, ਤੁਹਾਡੇ ਨਾਲ ਧੀ ਵਾਲਾ ਵਿਵਹਾਰ ਕਰਾਂ, ਤਾਂ ਤੁਹਾਨੂੰ ਵੀ ਮੇਰੀ ਮਾਂ ਬਣਨਾ ਪਊ। ਵੀ ਅਸੀਂ ਤਾਂ ਮਾਂ ਦਾ ਪਿਆਰ ਵੀ ਨਹੀਂ ਦੇਖਿਆ। ਬਸ ਗੱਲ ਐਡੀ ਕੋਈ ਨਹੀਂ ਵੀ ਮੈਂ ਕਿਹੜਾ ਮੰਜੇ ਤੇ ਪਈ ਰਹਿਣਾ ਚਾਹੁੰਦੀ ਆ, ਵੀ ਪਰ ਐਂ ਨਾ ਸੋਚ ਕਰਿਆ ਕਰੋ ਵੀ ਇੱਕ ਪਾਸੇ ਤਾਂ ਜਮੀ ਇੱਕ ਸਿਰਾ ਤੇ ਦੂਜੇ ਪਾਸੇ ਦੂਜਾ ਸਿਰਾ, ਵੀ ਉਹ ਸਿਰੇ ਆ ਜਿਹੜੇ ਫਿਰ ਕਦੇ ਮਿਲਦੇ ਨਹੀਂ ਹੁੰਦੇ। ਠੀਕ ਹੈ, ਥੋੜ੍ਹਾ ਬਹੁਤਾ ਫਰਕ ਰਹਿ ਜਾਂਦਾ ਹੁੰਦਾ, ਐ ਨਹੀਂ ਹੈਗਾ, ਪਰ ਅਹਿਸਾਸ ਨਾ ਕਰਾਇਆ ਕਰੋ ਵੀ ਤੁਸੀਂ ਹਰ ਇੱਕ ਗੱਲ ਤੇ ਜਮਾ ਦੀਦੀ ਦੀ ਡਿਲੀਵਰੀ ਵੇਲੇ ਜੋ ਕੀਤਾ ਮੇਰੇ ਵੇਲੇ ਬਿਲਕੁਲ ਉਲਟ ਤੁਸੀਂ, ਵੀ ਇਹ ਸੋਚ ਦਾ ਇੰਨਾ ਫਰਕ ਨਾ ਪਾਇਆ ਕਰੋ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਕੱਲ੍ਹ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਇਹ ਕਮੈਂਟ ਹੈ ਫਰੈਸ਼ੀ ਹੁੱਡ, ਸਤਿ ਸ਼੍ਰੀ ਅਕਾਲ ਆਂਟੀ ਜੀ, ਤੁਸੀਂ ਮੇਰੀ ਚਾਚੀ ਵਰਗੇ ਲੱਗਦੇ ਹੋ। ਮੈਂ ਇੱਕ ਸਟੋਰੀ ਦੱਸਣਾ ਚਾਹੁੰਦਾ ਹਾਂ, ਹੱਡ ਬੀਤੀ, ਤੁਹਾਨੂੰ ਕਿਵੇਂ ਕੰਟੈਕਟ ਕਰਾਂ ਜੀ?
ਮੈਂ ਤੁਹਾਡੇ ਕਮੈਂਟ ਦੇ ਨੀਚੇ ਆਪਣਾ ਫੋਨ ਨੰਬਰ ਹੈ ਜਿਹੜਾ ਉਹ ਦੇ ਦੂੰਗੀ। ਵੈਸੇ ਇਹ ਆ ਵੀ ਜਦੋਂ ਵੀ ਆਪਾਂ ਕਮੈਂਟ ਦੇ ਨੀਚੇ ਆਪਣਾ ਕੰਟੈਕਟ ਨੰਬਰ ਦਿੰਨੇ ਆ ਤਾਂ ਉਹ YouTube delete ਕਰ ਦਿੰਦਾ। ਮੈਂ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਆਪਣਾ ਨੰਬਰ ਦੇ ਦੂੰ, ਪਰ ਤੁਸੀਂ ਸਿਰਫ WhatsApp message ਕਰਿਓ, ਠੀਕ ਹੈ? ਕਿਉਂਕਿ ਕਾਲ ਅਟੈਂਡ ਕਰਨ ਦਾ ਮੇਰੇ ਕੋਲ ਜ਼ਿਆਦਾ ਸਮਾਂ ਨਹੀਂ ਹੁੰਦਾ। ਤੁਸੀਂ WhatsApp ਤੇ ਆਪਣੀ ਕਹਾਣੀ ਆ ਜਿਹੜੀ ਉਹ ਜਾਂ ਤਾਂ ਤੁਸੀਂ ਵੋਇਸ ਰਿਕਾਰਡ ਕਰਕੇ ਭੇਜ ਸਕਦੇ ਹੋ ਜਾਂ ਫਿਰ ਲਿਖ ਕੇ ਭੇਜ ਸਕਦੇ ਹੋ। ਰਾਜਕੁਮਾਰ ਜੀ, ਕਹਾਣੀ ਬਹੁਤ ਸੋਹਣੀ ਹੈ। ਤੀਰਥ ਕੌਰ, ਬਹੁਤ ਸੋਹਣੀ ਕਹਾਣੀ। ਹਰਜੀਤ ਧਾਲੀਵਾਲ ਜਗਜੀਤ, ਬਹੁਤ ਹੀ ਇਮੋਸ਼ਨਲ ਕਹਾਣੀ ਭੈਣ ਜੀ। ਕੈਪਟਨ ਹਰਜੀਤ ਧਾਲੀਵਾਲ, ਹਰਜੀਤ ਅੱਬੂਵਾਲ। ਅਮਨਜੋਤ ਸਿੰਘ, ਬਹੁਤ ਹੀ ਨਾਈਸ ਸਟੋਰੀ ਦੀਦੀ ਜੀ। ਕਸ਼ਮੀਰ ਖੱਖ, nice story. Gurpreet Singh, nice story ਜੀ। ਬਾਈ ਜੀ ਦੀ ਆਈਡੀ ਤੋਂ ਹੈਰੀ ਦਿਓਲ, ਬਹੁਤ ਵਧੀਆ ਕਹਾਣੀ ਹੈ ਭੈਣ ਜੀ। H Sandhu Sandhu, good story sister ਜੀ। ਪ੍ਰੀਤਮ ਸਿੰਘ, ਨਾਈਸ ਸਟੋਰੀ। ਅਮਨਜੋਤ ਸਿੰਘ, ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਧੰਨਵਾਦ ਜੀ। Sukha Singh Sarari, nice to nice story my dear sister ਜੀ। ਬਲਜਿੰਦਰ ਸਿੰਘ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਪ੍ਰਗਟ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਗੁਰਮੀਤ ਮਖੂ ਤੋਂ, ਬਹੁਤ ਸੋਹਣੀ ਕਹਾਣੀ ਆ ਜੀ। ਸੁਨੀਤਾ ਦੀ ਸੱਸ ਨੇ ਬਹੁਤ ਗਲਤ ਕੀਤਾ, ਸੁਨੀਤਾ ਦੇ ਪਾਪਾ ਨੇ ਸਹੀ ਕੀਤਾ, ਸੁਨੀਤਾ ਦੇ ਪੁੱਤ ਹੋ ਗਿਆ ਤੇ ਘਰ ਵਸ ਗਿਆ। ਜਗਦੀਸ਼ ਕੁਮਾਰ, ਬਹੁਤ ਹੀ ਭਾਵੁਕ ਕਹਾਣੀ ਹੈ, ਪਿਓ ਧੀ ਦਾ ਰਿਸ਼ਤਾ ਮਾਂ ਦੇ ਸਮਾਨ ਹੈ। ਗੁਰਜੰਟ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਅਵਿਰਾਜ ਸਿੰਘ, ਇਹਨਾਂ ਨੇ ਇਮੋਜੀ ਭੇਜੇ ਨੇ। ਹਰਜਿੰਦਰ ਨਹਿਲ ਸੰਗਰੂਰ ਤੋਂ, ਸੁਨੀਤਾ ਦੀ ਕਹਾਣੀ ਦਿਲ ਨੂੰ ਛੂਹ ਲੈਣ ਵਾਲੀ ਸੀ। ਭੈਣ ਜੀ, ਤੁਸੀਂ ਸਮਾਜ ਵਿੱਚ ਹੋ ਰਹੇ ਅੱਤਿਆਚਾਰ ਅਤੇ ਦੁਰਘਟਨਾਵਾਂ ਦੀਆਂ ਕਹਾਣੀਆਂ ਬਹੁਤ ਵਧੀਆ ਪੇਸ਼ ਕਰਦੇ ਹੋ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰਚਰਨ ਚੀਮਾ, ਓਕੇ ਜੀ। Ajaib Singh, doctor Ajaib Gharat, best story sister ਜੀ। ਰਣਜੀਤ ਕੌਰ, ਲੜਕੀ ਅਮੀਰ ਹੋਵੇ ਭਾਵੇਂ ਗਰੀਬ, ਉਹ ਵੀ ਤਾਂ ਔਰਤ ਹੀ ਆ, ਕਿਸੇ ਦੀ ਫੀਲਿੰਗ ਨੂੰ ਸਮਝਣਾ ਚਾਹੀਦਾ ਹੈ। ਨਰਿੰਦਰ ਕੌਰ, ਸੁਨੀਤਾ ਦੀ ਸੱਸ ਨੇ ਬਹੁਤ ਗਲਤ ਕੀਤਾ, ਬਹੁਤ ਸੋਹਣੀ ਕਹਾਣੀ। Navjot Kaur, very good story sister ਜੀ। ਹਾਂਜੀ, ਤੁਹਾਡਾ ਸਾਰਿਆਂ ਦਾ ਧੰਨਵਾਦ ਚੈਨਲ ਨੂੰ ਆਪਣਾ ਕੀਮਤੀ ਸਮਾਂ ਦੇਣ ਲਈ। ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।